ਡੀਸੀ ਨੇ ਲੱਗਾ ਕਿ ਡੀਸੀ ਨੇ ਉਹ ਥੱਲੇ ਝਾੜ ਤੇ ਆ ਗਏ, ਦੋ ਜ਼ਿਲ੍ਹਾ ਸਿੱਖਿਆ ਅਫਸਰ, ਉਹਨਾਂ ਨੂੰ ਟਰਾਂਸਫਰ ਕਰ ਦੇਣਗੇ, ਇਹ ਡੀਐਸਪੀ ਨੂੰ ਮੁਅੱਤਲ ਕਰ ਦੇਣਗੇ। ਕੀ ਇਹਦੇ ਚ showkat ahmad parray ਦਾ ਸਵਾਲ ਨਹੀਂ ਹੈਗਾ? ਕੀ ਉਹਦੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ? ਉਹ ਦੱਸਣ ਕਿ ਮੈਂ ਮੀਟਿੰਗ ਕੀਤੀ ਸੀ, ਮੀਟਿੰਗ ਦੇ ਵਿੱਚ ਅਸੀਂ ਆਹ ਅਰੇਂਜਮੈਂਟ ਕੀਤੀ, ਮੈਂ ਤੇ ਕਿਹਾ ਨਹੀਂ ਸੀ। ਉਹ ਕਹਿੰਦੇ ਹੁਣ ਮੇਰੇ ਨਾਲ ਸਲਾਹ ਨਹੀਂ ਕੀਤੀ। ਕਈ ਚੀਜ਼ਾਂ ਇਹਦੇ 'ਚ ਸਰਕਾਰ ਦੇ ਵਿੱਚ ਵਰਬਲੀ ਚੱਲ ਜਾਂਦੀਆਂ ਹੈਗੀਆਂ।
ਇੱਕ ਸੂਬਾ ਪੱਧਰੀ ਸਮਾਗਮ ਹੋਣਾ ਹੈ, ਉੱਥੇ ਪਹਿਲਾਂ ਹੀ ਜਿਹੜੀ ਛੁੱਟੀ ਕਰ ਦਿੱਤੀ ਜਾਂਦੀ ਹੈ ਸਕੂਲ ਦੇ ਵਿੱਚ ਕਿ ਉੱਥੇ ਜਿਹੜਾ ਅਮਲਾ ਆਵੇਗਾ ਉਸ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਣਾ, ਇਸ ਕਰਕੇ ਛੁੱਟੀ। ਹਾਲਾਂਕਿ ਇਸ ਤਰ੍ਹਾਂ ਹੋਇਆ ਕੀ?
ਪੰਜਾਬ ਸਰਕਾਰ ਦੀ ਇੱਕ ਰੈਲੀ ਆ ਬਠਿੰਡੇ ਦੇ ਵਿੱਚ 17 ਤਰੀਕ ਨੂੰ। ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਉਹ ਸੀਐਮ ਸਾਹਿਬ ਦੀ ਸਿਕਿਉਰਿਟੀ ਬਹੁਤ ਅੱਜ ਕੱਲ੍ਹ ਖਾਸ ਆ। ਦੋ ਦੋ ਚੀਫ ਮਿਨਿਸਟਰ ਨਾ ਪੰਜਾਬ ਦੇ ਵਿੱਚ ਘੁੰਮਦੇ ਹੈਗੇ ਨੇ। 15 ਤਰੀਕ ਦੀ ਸ਼ਾਮ ਨੂੰ ਸੀਐਮ ਦੀ ਸਿਕਿਉਰਿਟੀ ਉੱਥੇ ਪਹੁੰਚ ਜਾਣੀਆਂ। 16 ਤਰੀਕ ਦੀ ਜ਼ਿਲ੍ਹਾ ਸਿੱਖਿਆ ਵਿਭਾਗ ਨੇ ਛੁੱਟੀ ਕਰ ਦਿੱਤੀ ਆ, 17 ਨੂੰ ਰੈਲੀ ਹੈਗੀ ਆ। ਇਹ ਚਿੱਠੀ ਹੋ ਗਈ ਵਾਇਰਲ, ਸਰਕਾਰ ਆ ਗਈ ਬੈਕਫੁੱਟ ਤੇ, ਕਿਉਂਕਿ ਗਲਤੀ ਸਰਕਾਰ ਕੋ ਹੀ ਹੈ, ਕਿਉਂਕਿ ਪਰ ਪਾਇਆ ਹੋਊਗਾ ਸਕੂਲ ਖਾਲੀ ਕਰਵਾਓ। ਕਿਸੇ ਪ੍ਰਾਈਵੇਟ ਸਕੂਲ ਵਾਲੇ ਨੇ ਤੇ ਆਪਣੇ ਸਕੂਲ ਦੇਣੇ ਨਹੀਂ ਹੈਗੇ। ਮੁੱਖ ਮੰਤਰੀ bhagwant mann ਸਾਹਿਬ ਨੇ ਤੇ ਪੰਜਾਬ ਦੇ ਵਿੱਦਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਹਿਬ ਨੇ ਕਿਹਾ ਕਿ ਅਸੀਂ 16 ਨੂੰ ਮੈਗਾ ਪੇਰੈਂਟਸ ਟੀਚਰ ਇਵੈਂਟ ਕਰਨਾ ਹੈਗਾ। ਇੱਕ ਪਾਸੇ ਤੁਸੀਂ ਛੁੱਟੀਆਂ ਕਰੀ ਜਾ ਰਹੇ ਹੋ। ਦੋ ਸਿੱਖਿਆ ਆਫੀਸਰ ਨੇ ਜ਼ਿਲ੍ਹਾ ਦੇ, ਇੱਕ ਸੈਕੰਡਰੀ ਸਕੂਲ ਵਾਲੇ ਤੇ ਇੱਕ ਪ੍ਰਾਇਮਰੀ ਵਾਲੇ, ਉਹਨਾਂ ਨੂੰ 2 ਦਿਨ ਦਾ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ। ਨਾਲ ਦੀ ਨਾਲ ਡੀਐਸਪੀ ਵਿਪਨ ਭਾਰਦਵਾਜ ਮੌੜ, 2-3 ਜਾਣਿਆਂ ਤੇ ਸਾਰਾ ਦਾ ਸਾਰਾ ਗੁੱਸਾ ਕੱਢ ਦਿੱਤਾ ਗਿਆ। ਕੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਕੀ ਉੱਥੋਂ ਦੇ ਡੀਸੀ ਨੂੰ ਨਹੀਂ ਪਤਾ ਹੋਊਗਾ? ਵੱਡੇ ਅਫਸਰ ਆਪਣੇ ਆਪ ਨੂੰ ਬਰੀ ਕਰ ਦਿੰਦੇ, ਛੋਟੇ ਅਫਸਰ ਬਦਨਾਮ ਕਰ ਦਿੱਤੇ। ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਵੀ ਸਰਕਾਰ ਦੀ ਕਿੰਤੂ ਪਰੰਤੂ ਕੀਤਾ, ਪ੍ਰਗਟ ਸਿੰਘ ਹੋਣਾਂ ਨੇ ਵੀ ਕਰ ਦਿੱਤਾ ਕਿ ਆਖਰ ਹੋ ਕੀ ਰਿਹਾ ਇਸ ਮਸਲੇ ਦੇ ਵਿੱਚ।
ਡੀਸੀ ਸਾਹਿਬ ਨੂੰ ਇਹ ਪਤਾ ਲੱਗ ਗਿਆ ਕਿ ਡੀਐਸਪੀ ਦੇ ਕਹਿਣ ਦੇ ਉੱਤੇ ਕੰਮ ਹੋਇਆ।
ਜ਼ਿਲ੍ਹੇ ਦਾ ਮਾਲਕ ਡਿਪਟੀ ਕਮਿਸ਼ਨਰ ਹੁੰਦਾ। showkat ahmad parray ਆਪਣੇ ਆਪ ਨੂੰ ਬਾਇੱਜ਼ਤ ਬਰੀ ਨਹੀਂ ਕਰ ਸਕਦੇ ਹੈਗੇ। ਕੀ ਇਹ ਦੱਸਣ showkat ahmad parray ਕਿ ਤੁਸੀਂ ਮੀਟਿੰਗਾਂ ਕੀਤੀਆਂ ਸੀ? ਜੇ ਨਹੀਂ ਮੀਟਿੰਗਾਂ ਕੀਤੀਆਂ ਤੁਹਾਡੀ ਲਾਪਰਵਾਹੀ ਹੈ, ਫਿਰ ਤਾਂ ਤੁਹਾਡੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈਗੀ ਆ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਨਾਲ ਜੁੜੇ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਇੱਕ ਬੜਾ ਹੀ ਚਰਚਾ ਦਾ ਵਿਸ਼ਾ ਬਣ ਗਿਆ ਮਸਲਾ, ਇੱਕ ਸੂਬਾ ਪੱਧਰੀ ਸਮਾਗਮ ਹੋਣਾ ਹੈ, ਉੱਥੇ ਪਹਿਲਾਂ ਹੀ ਜਿਹੜੀ ਛੁੱਟੀ ਕਰ ਦਿੱਤੀ ਜਾਂਦੀ ਹੈ ਸਕੂਲ ਦੇ ਵਿੱਚ ਕਿ ਉੱਥੇ ਜਿਹੜਾ ਅਮਲਾ ਆਵੇਗਾ ਉਸ ਦੇ ਰਹਿਣ ਦਾ ਪ੍ਰਬੰਧ ਕੀਤਾ ਜਾਣਾ, ਇਸ ਕਰਕੇ ਛੁੱਟੀ। ਬਾਅਦ ਵਿੱਚ ਉਹ ਨੋਟੀਫਿਕੇਸ਼ਨ ਵਾਪਸ ਲਿਆ ਜਾਂਦਾ ਤੇ ਇਸ ਮਸਲੇ ਦੇ ਉੱਤੇ ਕਿਹੜੇ ਪੁਲਿਸ ਅਧਿਕਾਰੀਆਂ ਤੇ ਹੋਰ ਕਿਹਨਾਂ ਨੂੰ ਪੁੱਛਗਿੱਛ ਦੇ ਲਈ ਕਿਹਾ ਗਿਆ, ਉਹਨਾਂ ਤੋਂ ਜਵਾਬ ਤਲਬੀ ਮੰਗੀ ਗਈ ਹੈ ਕਿ ਦੱਸੋ ਇਸ ਦਾ ਕਾਰਨ ਕੀ ਸੀ। ਹਾਲਾਂਕਿ ਇਸ ਤਰ੍ਹਾਂ ਹੋਇਆ ਕੀ, ਪੂਰਾ ਮਸਲਾ ਕੀ ਹੈ, ਇਸ ਦੇ ਉੱਤੇ ਵੀ ਚਰਚਾ ਕਰਾਂਗੇ ਤੇ lawrence bishnoi ਵਾਲੇ ਮਸਲੇ ਤੇ ਜਿਹੜੀ ਝਾੜ ਝੰਬ ਪੁਲਿਸ ਦੀ ਹੋਈ ਹੈ, ਜੇਲ੍ਹ ਪ੍ਰਬੰਧ ਦੀ ਹੋਈ ਹੈ ਕਿ 8 ਮਹੀਨਿਆਂ 'ਚ ਤੁਹਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ? ਇੱਕ ਸਿੱਟ ਬਣੀ ਸੀ ਬਕਾਇਦਾ ਕਿ ਦੱਸਿਆ ਜਾਵੇ ਇੰਟਰਵਿਊ ਹੋਇਆ ਤੇ ਹੋਇਆ ਕਿੱਥੇ, ਪਰ ਸਿੱਟ ਨੇ ਕਿਹਾ ਕਿ ਪੰਜਾਬ ਦੀ ਜੇਲ੍ਹ 'ਚ ਘੱਟੋ ਘੱਟ ਉਹ ਇੰਟਰਵਿਊ ਨਹੀਂ ਹੋਇਆ। ਇਸ ਦੇ ਉੱਤੇ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜੇ ਪੈਨਸ਼ਨ ਧਾਰਕ ਨੇ, ਪੈਨਸ਼ਨ ਲੈਣ ਵਾਲੇ ਨੇ, ਉਹਨਾਂ ਨੂੰ ਪੈਨਸ਼ਨ ਮਿਲੀ ਨਹੀਂ, ਉਸ ਦੀ ਵਜ੍ਹਾ ਕੀ ਰਹੀ ਹੈ ਪੈਨਸ਼ਨ ਨਾ ਮਿਲਣ ਦੀ, ਇਸ ਦੇ ਉੱਤੇ ਵੀ ਗੱਲਬਾਤ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਇੱਕ ਸਮਾਗਮ ਜਿਹੜਾ ਹੋਣਾ ਜੀ ਸੂਬਾ ਪੱਧਰੀ ਮੌੜ ਵਾਲੇ ਇਲਾਕੇ 'ਚ, ਉੱਥੇ ਇੱਕ ਸਕੂਲ 'ਚ ਛੁੱਟੀ ਕੀਤੀ ਜਾਂਦੀ ਹੈ ਤੇ ਫਿਰ ਕਿਹਾ ਜਾਂਦਾ ਕਿ ਇੱਥੇ ਪ੍ਰਬੰਧ ਕਰਨੇ ਸੀ, ਫਿਰ ਉਹ ਵਾਪਸ ਹੁੰਦਾ ਨੋਟੀਫਿਕੇਸ਼ਨ। ਪੂਰਾ ਮਾਜਰਾ ਕੀ ਹੈ, ਮਸਲਾ ਕੀ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਦੀ ਇੱਕ ਰੈਲੀ ਆ ਬਠਿੰਡੇ ਦੇ ਵਿੱਚ 17 ਤਰੀਕ ਨੂੰ। ਉਸ ਰੈਲੀ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਬਠਿੰਡੇ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਉਸ ਦੇ ਵਿੱਚ ਮੁੱਖ ਮਹਿਮਾਨ ਜਿੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ, ਉੱਥੇ ਦਿੱਲੀ ਦੇ ਮੁੱਖ ਮੰਤਰੀ arvindkejriwal ਸਾਹਿਬ ਵੀ ਆ ਰਹੇ ਨੇ, ਕਿਉਂਕਿ ਹੁਣ ਲੋਕ ਸਭਾ ਚੋਣਾਂ ਦਾ ਵੇਲਾ ਆ ਚੁੱਕਿਆ ਹੈਗਾ ਤੇ aam aadmi party ਨੇ ਕੋਈ 10-12 ਰੈਲੀਆਂ ਚੋਣਾਂ ਤੋਂ ਪਹਿਲਾਂ ਹੀ ਕਰਨੀਆਂ ਹੈਗੀਆਂ। ਜਿਵੇਂ ਉਹਨਾਂ ਨੇ ਅੰਮ੍ਰਿਤਸਰ ਕਰਤੀ ਸੀ, ਹੁਸ਼ਿਆਰਪੁਰ ਕਰਤੀ, ਪਟਿਆਲੇ ਕਰਤੀ, ਗੁਰਦਾਸਪੁਰ ਕਰਤੀ, ਲੁਧਿਆਣੇ ਕਰਤੀ, ਹੁਣ ਬਠਿੰਡੇ ਦੇ ਤਾਂ ਹੀ ਹਰ ਜ਼ਿਲ੍ਹੇ ਦੇ ਵਿੱਚ ਉਹਨਾਂ ਰੈਲੀਆਂ ਕਰਨੀਆਂ ਹੈਗੀਆਂ। ਹੁਣ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਉਹ ਸੀਐਮ ਸਾਹਿਬ ਦੀ ਸਿਕਿਉਰਿਟੀ ਬਹੁਤ ਅੱਜ ਕੱਲ੍ਹ ਖਾਸ ਆ, ਕਿਉਂਕਿ ਦੋ ਦੋ ਚੀਫ ਮਿਨਿਸਟਰ ਨਾ ਪੰਜਾਬ ਦੇ ਵਿੱਚ ਘੁੰਮਦੇ ਹੈਗੇ ਨੇ, ਤੇ ਉਹ ਸਿਕਿਉਰਿਟੀ ਦੇ ਮੱਦੇਨਜ਼ਰ, ਕਿਉਂਕਿ ਐਡਵਾਂਸ ਜਾਂਦੀ ਸਿਕਿਉਰਿਟੀ, 15 ਤਰੀਕ ਦੀ ਸ਼ਾਮ ਨੂੰ ਸੀਐਮ ਦੀ ਸਿਕਿਉਰਿਟੀ ਉੱਥੇ ਪਹੁੰਚ ਜਾਣੀ ਆ, 16 ਤਰੀਕ ਦੀ ਜ਼ਿਲ੍ਹਾ ਸਿੱਖਿਆ ਵਿਭਾਗ ਨੇ ਛੁੱਟੀ ਕਰ ਦਿੱਤੀ ਆ, 17 ਨੂੰ ਰੈਲੀ ਹੈਗੀ ਆ। ਹੁਣ ਸਵਾਲ ਹੈ ਕਿ ਚਿੱਠੀ ਹੋ ਗਈ ਵਾਇਰਲ, ਸਰਕਾਰ ਆ ਗਈ ਬੈਕਫੁੱਟ ਤੇ, ਕਿਉਂਕਿ ਗਲਤੀ ਸਰਕਾਰ ਕੋ ਹੀ ਆ, ਕਿਉਂਕਿ ਪਰ ਪਾਇਆ ਹੋਊਗਾ ਸਕੂਲ ਖਾਲੀ ਕਰਵਾਓ, ਕਿਸੇ ਪ੍ਰਾਈਵੇਟ ਸਕੂਲ ਵਾਲੇ ਨੇ ਤੇ ਆਪਣੇ ਸਕੂਲ ਦੇਣੇ ਨਹੀਂ ਹੈਗੇ, ਜ਼ਿਲ੍ਹਾ ਵਾਲਿਆਂ ਨੇ ਸਰਕਾਰੀ ਸਕੂਲ ਜਿਹੜੇ ਮੌੜ ਦੇ ਵਿੱਚ ਆ ਉਹ ਖਾਲੀ ਕਰਵਾ ਦਿੱਤੇ, ਜਿਹਦੇ ਵਿੱਚ 5 ਮੁੰਡਿਆਂ ਦੇ ਸਕੂਲ ਸੀ, ਇੱਕ ਕੁੜੀਆਂ ਦਾ ਸਕੂਲ ਸੀ, ਚਿੱਠੀ ਕੱਢ ਦਿੱਤੀ। ਹੁਣ ਸਵਾਲ ਆ ਗਿਆ ਕਿ 16 ਦਸੰਬਰ ਨੂੰ ਮੁੱਖ ਮੰਤਰੀ bhagwant mann ਸਾਹਿਬ ਨੇ ਤੇ ਪੰਜਾਬ ਦੇ ਵਿੱਦਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਹਿਬ ਨੇ ਕਿਹਾ ਕਿ ਅਸੀਂ 16 ਨੂੰ ਮੈਗਾ ਪੇਰੈਂਟਸ ਟੀਚਰ ਇਵੈਂਟ ਕਰਨਾ ਹੈਗਾ, ਤੇ ਇੱਕ ਪਾਸੇ ਤੁਸੀਂ ਛੁੱਟੀਆਂ ਕਰੀ ਜਾ ਰਹੇ। ਹੁਣ ਜਦ ਸੋਸ਼ਲ ਮੀਡੀਆ ਤੇ ਮਸਲਾ ਵਾਇਰਲ ਆ ਗਿਆ ਤੇ ਹੁਣ aam aadmi party ਨੇ ਆਪਣੀ ਗਲਤੀ ਸੁਧਾਰ ਲਈ। ਉਹਦੇ 'ਚ ਕੀ ਕੀਤਾ ਹੈਗਾ, ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਬਠਿੰਡਾ ਦੇ ਡਿਪਟੀ ਕਮਿਸ਼ਨਰ showkat ahmad parray, ਉਹਨਾਂ ਨੇ ਨਾਲੇ ਤੇ ਜਿਹੜੇ ਦੋ ਸਿੱਖਿਆ ਆਫੀਸਰ ਨੇ ਜ਼ਿਲ੍ਹਾ ਦੇ, ਇੱਕ ਸੈਕੰਡਰੀ ਸਕੂਲ ਵਾਲੇ ਤੇ ਇੱਕ ਪ੍ਰਾਇਮਰੀ ਵਾਲੇ, ਉਹਨਾਂ ਨੂੰ 2 ਦਿਨ ਦਾ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ। ਨਾਲ ਦੀ ਨਾਲ ਡੀਐਸਪੀ ਵਿਪਨ ਭਾਰਦਵਾਜ ਮੌੜ, ਉਹਨਾਂ ਦੇ ਖਿਲਾਫ ਵੀ ਹੋਮ ਡਿਪਾਰਟਮੈਂਟ ਨੂੰ ਚਿੱਠੀ ਲਿਖ ਦਿੱਤੀ ਕਿ ਉਹਨਾਂ ਨੇ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਹੈ ਤੇ ਉਹਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਵੇ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਜਦੋਂ ਵੀ ਸਟੇਟ ਦੇ ਵਿੱਚ ਪ੍ਰੋਗਰਾਮ ਹੁੰਦਾ, ਉਹ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੁੰਦੀ ਹੈ, ਡੀਸੀ ਦੀਆਂ ਮੀਟਿੰਗਾਂ ਹੁੰਦੀਆਂ ਨੇ ਪ੍ਰਬੰਧਾਂ ਨੂੰ ਲੈ ਕੇ, ਤਿਆਰੀ ਨੂੰ ਲੈ ਕੇ, ਕਾਨੂੰਨ ਵਿਵਸਥਾ ਦਾ ਮਸਲਾ ਪੁਲਿਸ ਦਾ, ਲੇਕਿਨ ਜੁਆਇੰਟ ਮੀਟਿੰਗ ਹੁੰਦੀ ਆ। ਹੁਣ 2-3 ਜਾਣਿਆਂ ਤੇ ਸਾਰਾ ਦੇ ਸਾਰਾ ਗੁੱਸਾ ਕੱਢ ਦਿੱਤਾ ਗਿਆ, ਦੋ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਆ, ਇੱਕ ਡੀਐਸਪੀ ਦੇ। ਕੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਕੀ ਉਤੋਂ ਦੇ ਡੀਸੀ ਨੂੰ ਨਹੀਂ ਪਤਾ ਹੋਊਗਾ ਜਾਂ ਡਿਵੀਜ਼ਨਲ ਕਮਿਸ਼ਨਰ ਨੂੰ ਨਹੀਂ ਪਤਾ ਹੋਏਗਾ ਜਾਂ ਉੱਥੋਂ ਦੇ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਨਹੀਂ ਪਤਾ ਹੋਏਗਾ। ਉਹ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਚਿੱਠੀ ਵਾਇਰਲ ਹੋ ਗਈ ਆ, ਨਲਾਇਕੀ ਲਾਪਰਵਾਹੀ ਜੱਗ ਜ਼ਾਹਿਰ ਹੋ ਗਈ ਆ, ਤੇ ਹੁਣ ਦੋ ਜ਼ਿਲ੍ਹਾ ਸਿੱਖਿਆ ਅਫਸਰ ਤੇ ਇੱਕ ਡੀਐਸਪੀ ਤੇ ਨਜ਼ਲਾ ਸੁੱਟ ਦਿੱਤਾ ਹੈਗਾ।
ਪਰ ਇਹ ਪਹਿਲੀ ਵਾਰੀ ਨਹੀਂ ਹੋਇਆ। ਹੈਰਾਨੀ ਦੀ ਗੱਲ ਹੈ ਕਿ ਮੁੱਖ ਮੰਤਰੀ ਕਿਸੇ ਵਿਆਹ ਸਮਾਗਮ ਦਾ ਹਿੱਸਾ ਬਣਨ ਜਾਂ ਫਿਰ ਕੋਈ ਹੋਰ ਸਰਕਾਰੀ ਸਮਾਗਮ ਕਰਨ, ਉੱਥੇ ਇਲਾਕੇ 'ਚ ਪਹਿਲਾਂ ਹੀ ਅਫਸਰ ਆਪ ਮੁਹਾਰੇ ਹੀ ਜਿਹੜਾ ਕਾਰਵਾਈ ਕਰਨੀਆਂ ਸ਼ੁਰੂ ਕਰ ਦਿੰਦੇ। ਇੱਕ ਥਾਂ ਤੇ ਤਾਂ ਅਸਲਾ ਲਾਇਸੈਂਸ ਨੇ ਜਿਹੜੇ ਉਹ ਵੀ ਅਸਲਾ ਵੀ ਜਮ੍ਹਾਂ ਕਰਵਾਉਣ ਦੀਆਂ ਗੱਲਾਂ ਕਹਿ ਦਿੱਤੀਆਂ ਗਈਆਂ ਸੀ।
ਦੇਖੋ, ਇਹਦੇ 'ਚ ਆਪਾਂ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਨਹੀਂ ਗਲਤੀ ਨਾ, ਪ੍ਰਸ਼ਾਸਨ ਦੀ ਗਲਤੀ ਹੈਗੀ ਆ, ਕਿਉਂਕਿ ਇੰਨਾ ਲਾਪਰਵਾਹ ਜਾਂ ਇੰਨਾ ਨਹੀਂ ਇੰਨੀ ਸੋਝੀ ਨਹੀਂ ਰੱਖਦੇ ਹੈਗੇ ਕਿ ਜਾਂ ਕਰ ਲਓ ਕਰ ਲਓ ਇਸ ਚੱਕਰ ਦੇ ਵਿੱਚ। ਹੁਣ ਸਵਾਲ ਹੈ ਕਿ ਜਦੋਂ ਗੁਰਮੀਤ ਸਿੰਘ ਮੀਤ ਹੇਅਰ ਸਾਹਿਬ ਦਾ ਵਿਆਹ ਸੀ, ਉਸ ਵਿਆਹ ਦੇ ਵਿੱਚ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਾਣਾ ਸੀ। ਉੱਥੇ ਡੇਰਾ ਬੱਸੀ ਜਿਹੜੀ ਕੁੜੀ ਆ, ਡੀਐਸਪੀ ਲੱਗੀ ਹੈਗੀ ਆ, ਡਾਕਟਰ ਦਰਪਨ ਆਹਲੂਵਾਲੀਆ, ਉਹਨੇ ਨੇੜੇ ਦੇ ਪਿੰਡਾਂ ਦੇ ਕਹਿ ਕਿ ਹਥਿਆਰ ਜਮ੍ਹਾਂ ਕਰਵਾਓ। ਹੁਣ ਕੀ ਹੈ, ਹੁਣ ਬਠਿੰਡੇ ਹਥਿਆਰ ਜਮ੍ਹਾਂ ਕਰਵਾ ਲਏ ਹੋਣਗੇ, ਕਿਉਂਕਿ ਅਫਸਰਾਂ ਦਾ ਕੰਮ ਹੀ ਇਹ ਹੈਗਾ। ਕਿਉਂਕਿ ਹੁਣ ਇਹਦੇ 'ਚ ਮੁੱਖ ਮੰਤਰੀ ਦਾ, ਪੰਜਾਬ ਸਰਕਾਰ ਦਾ ਥੋੜ੍ਹਾ ਕਸੂਰ ਆ, ਮੰਤਰੀਆਂ ਦਾ ਨਹੀਂ ਕਸੂਰ। ਇਹਦੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਨਾਲ ਤਾਲੁਕ ਰੱਖਦੇ ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਤਾਲੁਕ ਰੱਖਦੇ ਨੇ, ਇਹ ਤੇ ਇਹਨਾਂ ਲੋਕਾਂ ਦਾ ਕਸੂਰ ਆ। ਹੁੰਦਾ ਤੇ ਸੀਨੀਅਰ ਅਫਸਰਾਂ ਦਾ ਕਸੂਰ ਆ, ਲੇਕਿਨ ਜਦੋਂ ਮੋਹਾਲੀ ਲਿਆ ਤੇ ਵੱਡੇ ਕਿਸੇ ਅਧਿਕਾਰੀ ਨੇ ਫੈਸਲਾ ਹੋਊਗਾ, ਤੇ ਕਿਉਂਕਿ ਉਹ ਕੁੜੀ ਲੱਗੀ ਸੀ ਉੱਥੇ ਡੀਐਸਪੀ ਡਾਕਟਰ ਅਰਪਣ ਆਹਲੂਵਾਲੀਆ, ਉਹ ਦੋਸ਼ੀ ਠਹਿਰਾਈ ਚੁੱਕੀ ਸਮਾਜ ਦੇ ਵਿੱਚ। ਹੁਣ ਇਹ ਜਿਹੜਾ ਲਿਆ ਤੇ ਵੱਡੇ ਅਫਸਰਾਂ ਨੇ ਫੈਸਲਾ ਹੋਊਗਾ, ਤੇ ਚਿੱਠੀਆਂ ਡਿਪਟੀ ਕਮਿਸ਼ਨਰ ਨੇ ਕੀ ਕਰਤਾ ਕਿ ਦੋ ਜ਼ਿਲ੍ਹਾ ਸਿੱਖਿਆ ਅਫਸਰ, ਇੱਕ ਡੀਐਸਪੀ ਨੂੰ ਕੱਢਤੀ ਹੈਗੀ ਆ। ਵੱਡੇ ਅਫਸਰ ਆਪਣੇ ਆਪ ਨੂੰ ਬਰੀ ਕਰ ਦਿੰਦੇ, ਛੋਟੇ ਅਫਸਰ ਬਦਨਾਮ ਕਰ ਦਿੱਤੇ। ਹੁਣ ਜਿਹੜੇ ਦੋ ਚਿੱਠੀਆਂ ਵਾਇਰਲ ਹੋ ਰਹੀਆਂ ਨੇ, ਉਹ ਹੁਣ ਬਹੁਤ ਹੈਰਾਨ ਕਰਦੀਆਂ ਨੇ ਚਿੱਠੀਆਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਵੀ ਸਰਕਾਰ ਦੀ ਕਿੰਤੂ ਪਰੰਤੂ ਕੀਤਾ, ਪ੍ਰਗਟ ਸਿੰਘ ਹੋਣਾਂ ਨੇ ਵੀ ਕਰ ਦਿੱਤਾ ਕਿ ਆਖਰ ਹੋ ਕੀ ਰਿਹਾ ਇਸ ਮਸਲੇ ਦੇ ਵਿੱਚ। ਹੁਣ ਸਰਕਾਰ ਕਹਿੰਦੀ ਹੈ ਕਿ ਤੁਸੀਂ ਕਾਹਲੇ ਬੜੇ ਹੋ। ਹੁਣ ਜਿਹੜੀ ਪਹਿਲੀ ਚਿੱਠੀ ਕੱਢੀ ਹੈਗੀ ਆ, ਉਹਦੇ 'ਚ ਇਹ ਹੈ ਕਿ 17/12 ਨੂੰ ਮੌੜ ਜ਼ਿਲ੍ਹਾ ਬਠਿੰਡਾ ਵਿੱਚ ਰਾਜ ਪੱਧਰੀ ਸਮਾਰੋਹ। ਇਹ 15/12 ਦੀ ਚਿੱਠੀ, ਮਤਲਬ ਅੱਜ ਦੀ ਚਿੱਠੀ ਆ ਇਹ, ਜਿਹਦੇ 'ਚ ਲਿਖਿਆ ਹੈਗਾ, ਇਹਦੇ 'ਚ ਡਿਪਟੀ ਕਮਿਸ਼ਨਰ ਨੇ ਸਪਸ਼ਟੀਕਰਨ ਦਿੱਤਾ ਹੈਗਾ ਕਿ ਅਜਿਹੀ ਕੋਈ ਚਿੱਠੀ ਨਹੀਂ ਕੱਢੀ ਗਈ ਸੀ, ਮੇਰੇ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ ਗਿਆ ਹੈਗਾ। ਤੇ ਇਸ ਕਰਕੇ ਜਿਹੜੇ ਦੋ ਅਫਸਰ ਨੇ ਜ਼ਿਲ੍ਹਾ ਸਿੱਖਿਆ ਅਫਸਰ, ਇੱਕ ਸ਼ਿਵਪਾਲ ਗੋਇਲ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਕੂਲ ਆ, ਔਰ ਦੂਜੇ ਨੇ ਭੁਪਿੰਦਰ ਕੌਰ, ਇਹ ਐਲੀਮੈਂਟਰੀ ਸਕੂਲ ਦੇ ਡੀਓ ਨੇ। ਇਹਨਾਂ ਨੂੰ ਕੱਢਿਆ ਗਿਆ, ਨੋਟਿਸ ਕੱਢਿਆ ਗਿਆ, 2 ਦਿਨ ਦੇ ਵਿੱਚ ਵਿੱਚ ਜਵਾਬ ਦਿਓ ਕਿ ਤੁਸੀਂ ਮੇਰੇ ਨਾਲ ਸੰਪਰਕ ਕਿਉਂ ਨਹੀਂ ਕੀਤਾ ਹੈਗਾ, ਕਿਉਂਕਿ ਜਦ ਕਿ ਸਰਕਾਰ ਕਹਿ ਰਹੀ ਹੈ ਕਿ 16 ਤਰੀਕ ਨੂੰ ਅਸੀਂ ਪੰਜਾਬ ਪੱਧਰੀ ਇੱਕ ਮੈਗਾ ਪੇਰੈਂਟਸ ਟੀਚਰ ਮੀਟਿੰਗ ਕਰਨੀ ਆ, ਤੇ ਫਿਰ ਤੁਸੀਂ 16 ਨੂੰ ਛੁੱਟੀ ਕਿਵੇਂ ਕਰ ਦਿੱਤੀ ਹੈਗੀ ਆ? ਇਹ ਹੁਣ ਚਿੱਠੀ ਹੈਗੀ ਹੈ ਕਿ ਜਿਹੜੇ ਸੀਐਮ ਸਿਕਿਉਰਿਟੀ ਦੇ ਜਿਹੜੇ ਹੈ ਸਿਕਿਉਰਿਟੀ, ਕਿਉਂਕਿ ਸਿਕਿਉਰਿਟੀ ਇੱਕ ਬੰਦਾ ਤੇ ਹੈ ਨਹੀਂ ਆ, ਸੁੱਖ ਨਾਲ ਕਾਫੀ ਬੰਦੇ ਨੇ, ਦੋ ਦੋ ਮੁੱਖ ਮੰਤਰੀਆਂ ਦੀ ਸਿਕਿਉਰਿਟੀ ਦਾ ਸਵਾਲ ਆ, ਤੇ ਇਸ ਕਰਕੇ ਉਹ ਚਿੱਠੀ ਕੱਢਤੀ, ਹੁਣ ਦੋਸ਼ੀ ਇਹਨਾਂ ਨੂੰ ਠਹਿਰਾ ਦਿੱਤਾ। ਹੁਣ ਇਹਦੇ ਚ ਆ ਕਿ ਤੁਸੀਂ ਮੈਨੂੰ ਪੁੱਛਿਆ ਕਿਉਂ ਨਹੀਂ? ਹੁਣ ਤਿੰਨ ਤਿੰਨ ਚਿੱਠੀਆਂ ਵਾਇਰਲ ਹੋ ਰਹੀਆਂ। ਇੱਕ ਆ ਕਿ ਰਾਹੁਲ ਭਾਰਦਵਾਜ PPS DSP Maur ਨੇ ਆਪਣੀ ਡਿਊਟੀ ਵਿੱਚ ਗੰਭੀਰ ਕੁਤਾਹੀ ਕੀਤੀ ਹੈ, ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਇਸ ਅਧਿਕਾਰੀ ਖਿਲਾਫ ਤੁਰੰਤ ਨਿਯਮਾਂ ਅਨੁਸਾਰ ਕਾਰਵਾਈ ਕੀਤੀ। ਇਹ ਵੀ ਡੀਸੀ ਬਠਿੰਡਾ ਨੇ ਚਿੱਠੀ ਕੱਢੀ ਆ ਹੁਣ ਗ੍ਰਹਿ ਵਿਭਾਗ ਦੇ ਸਕੱਤਰ ਨੂੰ ਕਿ ਇਹਨਾਂ ਨੇ ਆਪਣੇ ਬਲਬੂਤੇ ਹੀ ਪ੍ਰਬੰਧ ਕਰ ਲਏ ਤੇ ਸਕੂਲ ਦੇ ਵਿੱਚ ਛੁੱਟੀ ਕਰਵਾ ਦਿੱਤੀ।
ਇਹਦਾ ਮਤਲਬ ਡੀਸੀ ਸਾਹਿਬ ਨੂੰ ਇਹ ਪਤਾ ਲੱਗ ਗਿਆ ਕਿ ਡੀਐਸਪੀ ਦੇ ਕਹਿਣ ਦੇ ਉੱਤੇ ਕੰਮ ਹੋਇਆ। ਇਹਦਾ ਮਤਲਬ ਤੇ ਇਹੀ ਹੈ ਜੇ ਲਿਖਿਆ ਗਿਆ ਗ੍ਰਹਿ ਵਿਭਾਗ ਨੂੰ।
ਜ਼ਿਲ੍ਹੇ ਦਾ ਮਾਲਕ ਡਿਪਟੀ ਕਮਿਸ਼ਨਰ ਹੁੰਦਾ। ਇਹ ਸਾਰੀਆਂ ਚਿੱਠੀਆਂ ਉਹਨਾਂ ਤੋਂ ਹੀ ਨਿਕਲੀਆਂ, ਲੇਕਿਨ ਇਹਦੇ ਚ ਆ ਕਿ ਹੁਣ ਜਦੋਂ ਪੈ ਗਈ ਸਰਕਾਰ ਦੀ ਗਲਤੀ, ਜ਼ਿਲ੍ਹਾ ਪ੍ਰਸ਼ਾਸਨ ਆਪਣੇ ਆਪ ਨੂੰ ਬਾਇੱਜ਼ਤ ਬਰੀ ਨਹੀਂ ਕਰ ਸਕਦਾਗਾ। showkat ahmad parray ਆਪਣੇ ਆਪ ਨੂੰ ਬਾਇੱਜ਼ਤ ਬਰੀ ਨਹੀਂ ਕਰ ਸਕਦੇ ਹੈਗੇ। ਕੀ ਇਹ ਦੱਸਣ showkat ahmad parray ਕਿ ਤੁਸੀਂ ਮੀਟਿੰਗਾਂ ਕੀਤੀਆਂ ਸੀ? ਜੇ ਨਹੀਂ ਮੀਟਿੰਗਾਂ ਕੀਤੀਆਂ ਤੁਹਾਡੀ ਲਾਪਰਵਾਹੀ ਆ, ਫਿਰ ਤੇ ਤੁਹਾਡੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਜਦੋਂ ਵੀ ਸਟੇਟ ਲੈਵਲ ਦਾ ਫੰਕਸ਼ਨ ਹੁੰਦਾ, ਡੀਸੀ ਜ਼ਿਲ੍ਹੇ ਦਾ ਮਾਲਕ ਆ, ਉਹਦੀ ਮਨਜ਼ੂਰੀ ਹੁੰਦੀ ਆ, ਉਹਨੇ ਪ੍ਰਬੰਧ ਕਰਨੇ ਹੁੰਦੇ ਨੇ, ਉਹਨੇ ਸਾਰੇ ਡਿਪਾਰਟਮੈਂਟਾਂ ਦੇ ਨਾਲ ਪ੍ਰਬੰਧ ਕਰਨੇ ਹੁੰਦੇ ਕਿ ਪੁਲਿਸ ਵਾਲੇ ਐਸਐਸਪੀ ਨੂੰ ਕਹਿਣਾ ਹੁੰਦਾ ਉਸ ਮੀਟਿੰਗ ਦੇ ਵਿੱਚ, ਉਹਨਾਂ ਗਾਂਹ ਕਰਨਾ, ਫੂਡ ਸਪਲਾਈ ਵਾਲਿਆਂ ਦੀ ਇਨਵੋਲਵਮੈਂਟ ਦੀ, ਪਬਲਿਕ ਰਿਲੇਸ਼ਨ ਦੀ, ਹੈਲਥ ਡਿਪਾਰਟਮੈਂਟ ਦੀ, ਸਾਰੇ ਡਿਪਾਰਟਮੈਂਟਾਂ ਦੀ ਹੁੰਦੀ ਆ ਵੀ ਖਾਣਾ ਕਿੰਨੇ ਕਰਨਾ, ਟੈਂਟ ਕਿੰਨੇ ਲਵਾਉਣਾ, ਪ੍ਰਬੰਧ ਕਿੰਨੇ ਕਰਨੇ, ਕਿੰਨੇ ਗੇਟ ਬਣਾਉਣੇ, ਸਿਕਿਉਰਿਟੀ ਅਰੇਂਜਮੈਂਟ, ਖਾਣ ਪੀਣ ਦਾ ਅਰੇਂਜਮੈਂਟ, ਰਹਿਣ ਸਹਿਣ ਦਾ ਅਰੇਂਜਮੈਂਟ ਉਹ ਕਿੰਨੇ ਕਰਨਾ। ਉਹ ਸਕੂਲ ਟੀਚਰਾਂ ਜਾਂ ਡੀਐਸਪੀ ਵਿਪਨ ਭਾਰਦਵਾਜ ਨੇ ਥੋੜ੍ਹਾ ਕਰਨਾ ਸੀ, ਉਹ ਤਾਂ ਡੀਸੀ ਨੇ ਕਰਨਾ। ਹੁਣ ਡੀਸੀ ਨੇ ਲੱਗਾ ਕਿ ਡੀਸੀ ਨੇ ਉਹ ਥੱਲੇ ਝਾੜ ਤੇ ਆ ਗਏ, ਦੋ ਜ਼ਿਲ੍ਹਾ ਸਿੱਖਿਆ ਅਫਸਰ ਉਹਨਾਂ ਨੂੰ ਟਰਾਂਸਫਰ ਕਰ ਦੇਣਗੇ, ਇਹ ਡੀਐਸਪੀ ਨੂੰ ਮੁਅੱਤਲ ਕਰ ਦੇਣਗੇ। ਪਰ ਮੇਨ ਕੌਣ ਕਲਪਰਟ ਹੈਗਾ? ਕੀ ਇਹਦੇ ਚ ਸ਼ੌਕਤ ਅਹਿਮਦ ਪਰੇ ਦਾ ਸਵਾਲ ਨਹੀਂ ਹੈਗਾ ਕਿ ਉਹਦੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ? ਉਹ ਦੱਸਣ ਕਿ ਮੈਂ ਮੀਟਿੰਗ ਕੀਤੀ ਸੀ, ਮੀਟਿੰਗ ਦੇ ਵਿੱਚ ਅਸੀਂ ਆਹ ਅਰੇਂਜਮੈਂਟ ਕੀਤੀ, ਮੈਂ ਤਾਂ ਕਿਹਾ ਨਹੀਂ ਸੀ। ਉਹ ਕਹਿੰਦੇ ਹੁਣ ਮੇਰੇ ਨਾਲ ਸਲਾਹ ਨਹੀਂ ਕੀਤੀ। ਕਈ ਚੀਜ਼ਾਂ ਇਹਦੇ 'ਚ ਸਰਕਾਰ ਦੇ ਵਿੱਚ ਵਰਬਲੀ ਚੱਲ ਜਾਂਦੀਆਂ ਹੈਗੀਆਂ ਵੀ ਮੰਨ ਲਓ ਡੀਸੀ ਨੇ ਕਹਿ ਦਿੱਤਾ ਹੋਊਗਾ ਯਾਰ ਸੀਐਮ ਦੀ ਸਿਕਿਉਰਿਟੀ ਦੀ ਅਰੇਂਜਮੈਂਟ ਕਰਨੀ, ਉਹਨੇ ਐਸਐਸਪੀ ਨੂੰ ਜਾਂ ਪੁਲਿਸ ਅਧਿਕਾਰੀ ਨੂੰ ਕਹਿ ਦਿੱਤਾ ਹੋਊਗਾ, ਉਹਨੇ ਕਹਾ ਡੀਐਸਪੀ, ਕਿਉਂਕਿ ਮੌੜ ਹੋਣਾ ਪ੍ਰੋਗਰਾਮ ਰੈਲੀ ਦੇ, ਉਹਨੇ ਮੌੜ ਵਾਲੇ ਡੀਐਸਪੀ ਨੂੰ ਕਹਿ ਦਿੱਤਾ ਹੋਊਗਾ। ਪਰ ਪੁਲਿਸ ਨੇ ਜਿਹੜੀ ਚਿੱਠੀ ਆ, ਪੁਲਿਸ ਕਦੀ ਵੀ ਡਾਇਰੈਕਟ ਜਿਹੜੀ ਆ ਉਹ ਤੇ ਆਪਣੇ ਐਸਐਚਓ ਨੂੰ, ਡੀਐਸਪੀ ਨੂੰ ਚਿੱਠੀ ਕੱਢ ਸਕਦੀ ਆ। ਸਿਵਲ ਡਿਪਾਰਟਮੈਂਟ ਦੀ ਜਿਹੜੀ ਚਿੱਠੀ ਆ ਉਹ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਬਿਨਾਂ ਮਨਜ਼ੂਰੀ, ਬਿਨਾਂ ਉਹਨਾਂ ਦੀ ਸਹਿਮਤੀ, ਬਿਨਾਂ ਉਹਨਾਂ ਦੀ ਕੰਸੈਂਟ ਤੋਂ ਚਿੱਠੀ ਨਹੀਂ ਨਿਕਲੀ ਹੋਊਗੀ। ਪਰ ਹੁਣ ਹੈ ਕਿ ਡੀਸੀ ਨੂੰ ਕੌਣ ਪੁੱਛੇ? ਠੀਕ ਹੈ, ਡੀਸੀ ਨੂੰ ਤੇ ਚੀਫ ਸੈਕਟਰੀ ਪੁੱਛ ਸਕਦੇ ਨੇ। ਹੁਣ ਉਹਦੇ 'ਚ ਪੁਲਿਸ ਵੀ ਕਹੂਗੀ ਨਾ ਵੀ ਸਾਡੇ ਡੀਐਸਪੀ ਦਾ ਕੀ ਕਸੂਰ ਹੈ, ਸਾਡੇ ਕੋਲ ਜੋ ਹੁਕਮ ਆਇਆ ਉਹਨੇ ਕਰ ਦਿੱਤੇ ਹੈਗੇ। ਪਰ ਹੁਣ ਆਪਣੀ ਕੇਵਲ ਵੱਡੇ ਅਫਸਰ ਆਪਣੀ ਚਮੜੀ ਬਚਾਉਣ ਦੀ ਖਾਤਰ ਛੋਟਿਆਂ ਨੂੰ ਟੰਗ ਦਿੰਦੇ ਨੇ। ਉਹ ਦੋ ਜ਼ਿਲ੍ਹਾ ਸਿੱਖਿਆ ਅਫਸਰ ਟੰਗ ਦੇਣਗੇ, ਉਹਨਾਂ ਦੀ ਟਰਾਂਸਫਰ ਕਰ ਦੇਣਗੇ ਤੇ ਇਹਨੂੰ ਡੀਐਸਪੀ ਨੂੰ ਮੁਅੱਤਲ ਕਰ ਸਕਦੇ ਜਾਂ ਇਹਦੀ ਵੀ ਬਦਲੀ ਕਰ ਦੇਣ। ਦੋ ਹੀ ਚੀਜ਼ਾਂ ਹੋ ਸਕਦੀਆਂ, ਜਾਂ ਸਸਪੈਂਸ਼ਨ ਜਾਂ ਟਰਾਂਸਫਰ। ਤੇ ਟਰਾਂਸਫਰ ਕਰਦੇ ਕੋਈ ਐਡਾ ਵੱਡਾ ਗੁਨਾਹ ਵੀ ਨਹੀਂ ਆ। ਪਰ ਮੇਨ ਕੌਣ ਆ, ਕਿਹਨਾਂ ਦੇ ਹੁਕਮਾਂ ਤੇ ਪਾਲਣਾ ਕੀਤੀ ਹੈ?
ਤੁਸੀਂ ਗੱਲ ਕਰ ਲਓ ਕਿਸੇ ਵੀ ਅਧਿਕਾਰੀ ਦੇ ਨਾਲ ਜੀ, ਉੱਪਰਲਿਆਂ ਦਾ ਫੈਸਲਾ, ਉਹ ਉੱਪਰਲੇ ਕੌਣ ਹੁੰਦੇ ਸਾਰਿਆਂ ਨੂੰ ਪਤਾ ਹੈਗਾ। ਤੇ ਇਸ ਕਰਕੇ ਹੁਣ ਜਦੋਂ ਰੌਲਾ ਬਣ ਗਿਆ, ਪੋਲੀਟੀਕਲ ਮਸਲਾ ਬਣ ਗਿਆ ਹੈਗਾ, ਵਿਰੋਧੀਆਂ ਨੇ ਘੇਰਨਾ ਸ਼ੁਰੂ ਕਰ ਦਿੱਤਾ ਤੇ ਹੁਣ aam aadmi party ਵਾਲਿਆਂ ਨੇ ਵੀ ਟਵੀਟ ਕੀਤਾ, ਉਹ ਵੀ ਪੜ੍ਹ ਦੇਣਾ ਚਾਹੀਦਾ ਹੈਗਾ ਉਹ ਵੀ, ਕਿਉਂਕਿ ਉਹ ਬਿਕਰਮ ਮਜੀਠੀਆ ਦੇ ਤੇ ਬਾਕੀਆਂ ਦੇ ਬੜੇ ਕਿੰਤੂ ਪਰੰਤੂ ਕਰ ਰਹੇ ਨੇ ਇਸ ਮਸਲੇ ਦੇ ਵਿੱਚ ਕਿ ਪਹਿਲਾਂ ਵੇਟ ਤੇ ਕਰ ਲਿਆ ਕਰੋ ਇਸ ਮਸਲੇ ਦੇ ਵਿੱਚ ਜੀ। ਹੁਣ ਸਵਾਲ ਹੈ ਕਿ ਆਖਰ ਗਲਤੀਆਂ ਵਾਰ-ਵਾਰ ਕਿਉਂ ਹੋ ਰਹੀਆਂ? ਇਹ ਸਭ ਤੋਂ ਵੱਡਾ ਸਵਾਲ ਆ ਗਿਆ ਪ੍ਰਸ਼ਾਸਨ ਕਿ ਵਾਕਈ ਇਹ ਤੇ ਐਮਐਲਏ ਤੇ ਪਹਿਲੀ ਵਾਰ ਬਣੇ, ਲੇਕਿਨ ਜਿਹੜੇ ਸਰਕਾਰੀ ਅਧਿਕਾਰੀ ਆ ਉਹ ਤੇ ਨਾ ਪਹਿਲੀ ਵਾਰ ਬਣੇ ਹੈਗੇ। ਇਹ ਕਰਕੇ ਹੁਣ ਇੱਕ 37 ਮਿੰਟ ਪਹਿਲਾਂ ਇਹ ਪਾ ਦਿੱਤੀ ਜਦੋਂ ਇਹਦੀਆਂ ਚਿੱਠੀਆਂ ਵਾਇਰਲ ਹੋਈਆਂ। ਹੁਣ ਹਰਜੋਤ ਸਿੰਘ ਬੈਂਸ ਦੀ ਚਿੱਠੀ, ਇੱਕ ਅਪੀਲ ਹੋ ਰਹੀ ਹੈ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਮਾਪਿਆਂ ਨੂੰ ਖਾਸ ਅਪੀਲ, 16 ਦਸੰਬਰ ਨੂੰ ਹੋਣ ਵਾਲੇ ਮਾਪੇ ਅਧਿਆਪਕ ਮਿਲਣੀ 'ਚ ਜ਼ਰੂਰ ਪਹੁੰਚੋ ਤੇ ਆਪਣੇ ਬੱਚਿਆਂ ਦੀ ਵਿੱਦਿਅਕ ਪਰਫਾਰਮੈਂਸ ਬਾਰੇ ਜਾਣਕਾਰੀ ਪ੍ਰਾਪਤ ਕਰੋ। ਕਿਉਂਕਿ ਇਹ ਸਰਕਾਰ ਬੜੀ ਸਮਾਰਟ ਹੈ, ਚਲਾਕ ਹੈ, ਜਦੋਂ ਇਹਨਾਂ ਤੇ ਕੋਈ ਮੁੱਦਾ ਭਾਰੀ ਪੈ ਜਾਂਦਾ ਫਿਰ ਮੁੱਦੇ ਨੂੰ ਡਿਵਰਟ ਕਰਨ 'ਚ ਮਾਹਿਰ ਨੇ। ਇਸ ਮਸਲੇ 'ਚ ਬੀਜੇਪੀ ਦੇ ਵੀ ਕਹਿ ਸਕਦੇ ਕਿ ਉੱਪਰ ਨੇ। ਹੁਣ aam aadmi party ਦਾ ਟਵਿੱਟਰ ਹੈਂਡਲ ਕੀ ਕਹਿੰਦਾ ਹੈਗਾ? ਉਹ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਸੀ ਕਿ ਉਹਦੇ ਸਬੰਧ 'ਚ ਕੀ ਕਹਿੰਦੇ ਨੇ aam aadmi party ਨੇ ਬਿਕਰਮ ਸਿੰਘ ਮਜੀਠੀਆ ਨੂੰ ਟੈਗ ਕੀਤਾ, ਝੂਠ ਫੈਲਾਉਣਾ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਤੁਹਾਡਾ ਨਿੱਤ ਦਾ ਕੰਮ ਆ। 16 ਤਰੀਕ ਨੂੰ ਤੈਅ ਸਮੇਂ ਅਨੁਸਾਰ ਮਾਪੇ ਅਧਿਆਪਕ ਮਿਲਣੀ ਹੀ ਵੱਡੇ ਪੱਧਰ ਤੇ ਹੋਣ ਜਾ ਰਹੀ ਆ। ਗਲਤ ਆਰਡਰ ਪਾਸ ਕਰਨ ਵਾਲੇ ਅਧਿਕਾਰੀਆਂ ਤੇ ਕਾਰਵਾਈ ਦੇ ਹੁਕਮ ਦੇ ਦਿੱਤੇ ਨੇ। ਇਹ ਮਾਨ ਸਰਕਾਰ ਹੈ, ਨਾ ਕਿ ਬਾਦਲਾਂ ਦੀ, ਜੋ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਥਾਂ ਉਹਨਾਂ ਨੂੰ ਬਚਾਏਗੀ। ਸਬਰ ਰੱਖਿਆ ਕਰੋ। ਹੁਣ ਜਦ ਤੁਹਾਡੇ ਅਫਸਰਾਂ ਕੋਲ ਗਲਤੀ ਹੈ ਤੇ ਵਿਰੋਧੀਆਂ ਦਾ ਕੀ ਕਸੂਰ ਹੈ? ਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਕੀ ਕਿਹਾ ਸੀ? ਪੰਜਾਬ ਸਰਕਾਰ ਦੇ ਦੋ ਆਰਡਰ, ਪਹਿਲਾ ਆਰਡਰ ਸਰਕਾਰੀ ਸਕੂਲਾਂ 'ਚ 16/12/2023 ਨੂੰ ਮਾਪੇ ਅਧਿਆਪਕ ਮਿਲਣੀ ਮੈਗਾ ਪੀਟੀਐਮ ਰੱਖੀ ਜਾਵੇ। ਦੂਜਾ ਆਰਡਰ 16/12 ਨੂੰ ਬਠਿੰਡੇ ਦੇ 6 ਸਰਕਾਰੀ ਸਕੂਲਾਂ 'ਚ ਛੁੱਟੀ ਕਰ ਦਿੱਤੀ ਜਾਵੇ, ਤਾਂ ਜੋ ਕਹਿੰਦੇ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਉੱਥੇ ਠਹਿਰ ਸਕੇ, ਕਿਉਂਕਿ ਮਹਾਰਾਜਾ ਸਤੌਜ ਦੀ 17 ਨੂੰ ਰੈਲੀ। ਇਹ ਲਿਖਿਆ, ਉਹ ਕਹਿੰਦੇ ਇੱਕ ਪਾਸੇ ਸੀਐਮ ਸਾਹਿਬ ਬੱਚਿਆਂ ਨਾਲ ਫੋਟੋ ਕਰਾ ਕੇ ਡਰਾਮੇ ਕਰਦੇ, ਦੂਜੇ ਪਾਸੇ ਸਕੂਲਾਂ 'ਚ ਆਪਣੀ ਰੈਲੀ ਲਈ ਛੁੱਟੀਆਂ। bhagwant mann ਕੀ ਇਹ ਦਿੱਲੀ ਮਾਡਲ ਆ? ਹੁਣ ਇਸ ਤੇ ਹੁਣ ਸਰਕਾਰ ਨੂੰ ਮਿਰਚਾਂ ਲੱਗੀਆਂ ਨੇ ਵੀ ਆਖਿਰ ਕੀ ਗਲਤੀ ਤੁਹਾਡੀ ਤੇ ਤੁਸੀਂ ਕਹਿੰਦੇ ਕਿ ਸਾਡੀ ਗਲਤੀ ਦਾ ਕੋਈ ਅਹਿਸਾਸ ਵੀ ਨਾ ਕਰੇ, ਕੋਈ ਇਸ ਤੇ ਕਿੰਤੂ ਪਰੰਤੂ ਨਾ ਕਰੇ, ਇਹ ਨਹੀਂ ਹੋ ਸਕਦਾ। ਇਹ ਤੁਹਾਡੇ ਸਰਕਾਰ ਅਫਸਰਾਂ ਦੀ ਗਲਤੀ, ਸਰਕਾਰ ਦੀ ਗਲਤੀ। ਹੁਣ ਇਹ ਸਵਾਲ ਆ ਡਿਪਟੀ ਕਮਿਸ਼ਨਰ ਨੂੰ ਖੋਲ੍ਹ ਕੇ ਹੁਣ ਚਿੱਠੀਆਂ ਦੇ ਨਾਲ ਉਹ ਆਪਣਾ ਢਿੱਡ ਭਰੀ ਜਾ ਰਹੇ ਨੇ, ਪਰ ਕੀ ਉਸ ਮਸਲੇ ਦੇ ਵਿੱਚ ਡੀਸੀ ਦੀ ਕਿੰਨੀ ਜ਼ਿੰਮੇਵਾਰੀ ਆ, ਉਹ ਕੌਣ ਤੈਅ ਕਰੂਗਾ? ਉਹ ਤਾਂ ਫਿਰ ਮੁੱਖ ਮੰਤਰੀ ਸਾਹਿਬ ਤੈਅ ਕਰਨਗੇ ਜਾਂ ਸੂਬੇ ਦੇ ਮੁੱਖ ਸਕੱਤਰ। ਇਹ ਨਹੀਂ ਨਾ ਕਿ ਦੋ ਅਫਸਰਾਂ ਨੂੰ, ਦੋ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿਓ ਤੇ ਤੀਜਾ ਜਿਹੜਾ ਡੀਐਸਪੀ ਵਿਪਨ ਭਾਰਦਵਾਜ, ਉਹਦੇ ਬਾਰੇ ਤੁਸੀਂ ਗ੍ਰਹਿ ਵਿਭਾਗ ਨੂੰ ਚਿੱਠੀ ਕਰ ਦਿਓ ਕਿ ਇਹਨੇ ਕੁਤਾਹੀ ਕੀਤੀ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਵੀ ਨਹੀਂ ਹੋ ਸਕਦਾ। ਮਤਲਬ ਹੈ ਕਿ ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਆ।
ਔਰ ਜਾਂ ਬਹੁਤ ਸਾਰੇ ਜਿਹੜੇ ਅਫਸਰ ਨੇ ਉਹਨਾਂ ਨੂੰ ਤਜਰਬਾ ਨਹੀਂ ਆ, ਜਾਂ ਤਜਰਬਾ ਹੈ, ਚਲਾਕ ਜ਼ਿਆਦਾ ਨੇ ਤੇ ਸਰਕਾਰ ਨੂੰ ਬਦਨਾਮ ਕਰ ਰਹੇ ਨੇ।
ਜੀ, ਇਸ ਤਰ੍ਹਾਂ ਦੀ ਇਕੱਲੀ ਗੱਲ ਇਹ ਨਹੀਂ ਹੈ, ਇੱਕ 8 ਮਹੀਨੇ ਪਹਿਲਾਂ ਦਾ ਮਸਲਾ ਸੀ ਜਿਹਦਾ ਹਾਈ ਕੋਰਟ 'ਚ ਜਵਾਬ ਸਿਰਫ 2 ਲਾਈਨਾਂ 'ਚ ਹੀ ਦੇ ਦਿੱਤਾ। ਇੱਕ ਸਿੱਟ ਬਣੀ ਸੀ lawrence bishnoi ਦੇ ਇੰਟਰਵਿਊਜ਼ ਨੂੰ ਲੈ ਕੇ, ਉਸ ਦੇ ਵਿੱਚ ਹਾਈ ਕੋਰਟ ਕਹਿੰਦੀ ਕਿ 8 ਮਹੀਨਿਆਂ 'ਚ ਤੁਸੀਂ ਇਹੀ ਪਤਾ ਕੀਤਾ ਸਿਰਫ ਸਿੱਟ ਕਦੋਂ ਦੀ ਬਣੀ ਹੋਈ ਹੈ ਕਿ ਇੰਟਰਵਿਊ ਹੋਏ ਕਿੱਥੇ, ਫਿਰ ਪਤਾ ਕਰਕੇ ਦਿਓ ਅਗਲੀ ਤਰੀਕ ਤੱਕ। ਜਿਹੜਾ ਸਿੱਟ ਨੇ ਜਵਾਬ ਦਿੱਤਾ ਉਹ ਤਸੱਲੀ ਬਖਸ਼ ਨਹੀਂ ਲੱਗਿਆ ਹਾਈ ਕੋਰਟ ਨੂੰ।
ਦੇਖੋ, ਇਹਦਾ ਮਤਲਬ ਹੈ ਕਿ ਪੰਜਾਬ ਪੁਲਿਸ ਜਾਣ ਕੇ ਕਾਰਵਾਈ ਨਹੀਂ ਕਰਨਾ ਚਾਹੁੰਦੀ ਹੈਗੀ। ਹਾਈ ਕੋਰਟ 'ਚ ਸੁਣਵਾਈ ਕਰਿਆ ਹਾਈ ਕੋਰਟ, ਔਰ ਉਸ ਹਾਈ ਕੋਰਟ ਫਟਕਾਰ ਲਗਾ ਰਿਹਾ ਵੀ ਕਮਾਲ ਹੋ ਗਈ, 8 ਮਹੀਨਿਆਂ 'ਚ ਤੁਹਾਨੂੰ ਇਹੀ ਤੁਸੀਂ ਦੱਸਿਆ ਕਿ ਜਿਹੜੀ ਇੰਟਰਵਿਊ ਆ ਪੰਜਾਬ ਤੋਂ ਬਾਹਰ ਹੋ ਸਕਦੀ ਆ, ਹੋਈ ਨਹੀਂ। ਪੰਜਾਬ ਪੁਲਿਸ ਅਜੇ ਵੀ ਕਹਿ ਰਹੀ ਹੈ ਕਿ ਹੋ ਸਕਦੀ ਆ, ਹੋਈ ਹੋਵੇਗੀ। ਮਤਲਬ ਇੱਕ ਜਿਹੜਾ ਬੰਦਾ ਚੋਰ ਹੁੰਦਾ ਕੀ ਉਹ ਇਮਾਨਦਾਰ ਹੁੰਦਾ, ਜਾਂ ਜਿਹੜਾ ਗੈਂਗਸਟਰ lawrence bishnoi ਆ, ਕੀ ਤੁਸੀਂ ਉਹਦੀ ਇੰਟਰੋਗੇਸ਼ਨ ਪ੍ਰੋਪਰ ਕੀਤੀ ਆ, ਜਾਂ ਤੁਸੀਂ ਡਰਦੇ ਨਹੀਂ ਕਰਦੇ ਹੈਗੇ ਕਿ ਸਾਡੇ ਵੀ ਧੀਆਂ ਬੱਚੇ ਨੇ, ਬਾਲ ਬੱਚੇ ਨੇ, ਕਿਤੇ ਸਾਨੂੰ ਨਾ ਧਮਕੀ ਆ ਜੇ? ਕਿਉਂਕਿ ਤੁਸੀਂ ਰਲ ਮਿਲ ਕੇ ਦਿੱਲੀ ਵਾਲੇ ਪੁਲਿਸ ਤੇ ਪੰਜਾਬ ਪੁਲਿਸ ਨੇ lawrence bishnoi ਨੂੰ ਇੱਕ ਐਡਾ ਵੱਡਾ ਹੀਰੋ ਬਣਾ ਦਿੱਤਾ ਹੈਗਾ ਨਾ, ਇਸ ਚੱਕਰ ਦੇ ਵਿੱਚ ਸਾਰੇ ਡਰਦੇ ਨੇ। ਹੁਣ ਉਹ ਦੋਨੇ ਜਾਣੇ ਕਹਿ ਰਹੇ ਨੇ ਕਿ ਅਸੀਂ ਉਹਦਾ ਮੂਸੇ ਵਾਲੇ ਦਾ ਕਤਲ ਦਾ ਸਾਡਾ ਕੋਈ ਹੱਥ ਨਹੀਂ ਆ। ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਉਸ ਦਿਨ ਪੀਸੀ ਕੀਤੀ, ਕਹਿੰਦਾ ਪੰਜਾਬ ਦੇ ਨਾਮੀ ਜਿਹੜੇ ਬਿਜ਼ਨਸਮੈਨ ਆ 25 ਤੋਂ ਜ਼ਿਆਦਾ, ਤੇ ਕਹਿੰਦੇ ਮੇਰੇ ਕੋਲ ਜਾਣਕਾਰੀ ਹੈ, ਜਿਨ੍ਹਾਂ ਨੂੰ ਇੰਨੀਆਂ ਐਕਸਟੋਰਸ਼ਨ ਕਾਲਸ ਆ ਗਈਆਂ ਨੇ, ਉਹਨਾਂ ਨੇ ਗੱਡੀਆਂ ਰੱਖ ਲਈਆਂ ਨੇ ਬੁਲਟ ਪ੍ਰੂਫ, ਸਰਕਾਰ ਨੇ ਸਿਕਿਉਰਿਟੀ ਦਿੱਤੀ ਆ ਤੇ ਸਰਕਾਰ ਕਹਿੰਦੀ ਚੁੱਪ ਕਰ ਜਾਓ, ਨਾਮ ਨਾ ਲਿਓ ਨਾ। ਹੁਣ ਇਹ ਸਵਾਲ ਹੋ ਸਕਦਾ, ਹੁਣ ਜੇ ਪੰਜਾਬ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਤਾਂ ਕਿਹੜੀ ਜੇਲ੍ਹ ਦੇ ਵਿੱਚ ਹੋਈ ਹੈ? ਕੀ ਸਾਡੀਆਂ ਦੇਸ਼ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਜਾਂ ਪੰਜਾਬ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ, ਚਾਹੇ ਉਹ CID ਹੈ, ਚਾਹੇ ਉਹ IB ਆ, ਚਾਹੇ ਇੰਟੈਲੀਜੈਂਸ ਪੰਜਾਬ ਦੀ ਜਾਂ ਸੈਂਟਰ ਦੀ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਕਿ ਜਿਹੜੀ ਇੰਟਰਵਿਊ ਹੋਈ ਆ ਉਹ ਕਿੱਥੇ ਹੋਈ ਆ? ਪੰਜਾਬ ਦੀ ਜੇਲ੍ਹ 'ਚ ਹੋਈ ਆ, ਕਿਤੇ ਗੱਡੀ 'ਚ ਹੋਈ ਆ, ਬੱਸ 'ਚ ਹੋਈ ਆ, ਜਾਂ ਰਾਹ 'ਚ ਹੋਈ ਆ, ਦਿੱਲੀ ਹੋਈ ਆ, ਰਾਜਸਥਾਨ ਹੋਈ ਆ? ਇਹ ਤਾਂ ਨਹੀਂ ਨਾ ਹੋ ਸਕਦਾ ਕਿ ਜੀ ਉਹ ਦਿੱਲੀ ਹੋ ਸਕਦੀ ਜੀ, ਰਾਜਸਥਾਨ ਹੋ ਸਕਦੀ। ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਦਾ ਸਾਡੀ ਇੰਟਰਵਿਊ ਹੈ, ਤੇ ਫਿਰ ਅਸੀਂ ਸਾਡੀਆਂ ਦੇਸ਼ ਦੀਆਂ ਏਜੰਸੀਆਂ ਦੇ ਸਹਾਰੇ ਦੇਸ਼ ਕਿਵੇਂ ਚੱਲੂਗਾ? ਇਹਦਾ ਮਤਲਬ ਸਾਡੇ ਸਾਹਮਣੇ ਐਗਜ਼ਾਮਪਲ ਆ, ਜੇ ਸਾਨੂੰ ਹੁਣ ਤੱਕ lawrence bishnoi ਦੀ ਇੰਟਰਵਿਊ ਦਾ ਨਹੀਂ ਪਤਾ ਲੱਗਾ ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਨੌਜਵਾਨ ਨੇ, ਜਿਹੜੇ ਜਜ਼ਬਾਤ ਹੋ ਕੇ, ਜਿਹੜੇ ਗੁੰਮਰਾਹ ਹੋ ਕੇ, ਜਿਹੜੇ ਭਵਿੱਖ ਦੀ ਤਲਾਸ਼ ਦੇ ਵਿੱਚ ਜੇ ਉਹਨਾਂ ਨੇ ਕੱਲ੍ਹ ਉੱਥੇ ਸਿਕਿਉਰਿਟੀ ਬਰੀਚ ਕੀਤੀ ਹੈਗੀ, ਤਾਂ ਮਤਲਬ ਠੀਕ ਹੈ ਸਾਡੀ ਪੂਰੀ ਦੀ ਪੂਰੀ ਚਾਹੇ ਸੂਬਾ ਸਰਕਾਰਾਂ ਚਾਹੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਇੰਟੈਲੀਜੈਂਸੀਆਂ ਸਾਡੀਆਂ ਹੱਥ ਤੇ ਹੱਥ ਧਰ ਕੇ ਬੈਠੀਆਂ ਹੈਗੀਆਂ। ਪਰ ਇਹ ਪੰਜਾਬ ਪੁਲਿਸ ਤੇ ਕਿਤੇ ਨਾ ਕਿਤੇ ਖੌਫ ਹੈ, ਡਰ ਹੈ ਜਾਂ ਅਧਿਕਾਰੀਆਂ ਦੇ ਡਰ ਹੈ। ਦੇਖੋ, ਜੇ ਅਧਿਕਾਰੀਆਂ ਨੂੰ ਡਰ ਲੱਗਦਾ ਹੈਗਾ ਤੇ ਨੌਕਰੀ ਛੱਡ ਦੇਣੀ ਚਾਹੀਦੀ ਹੈ। ਫਿਰ ਕਹਿ ਦਿਓ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਕਿ ਜੀ ਅਸੀਂ ਕਾਰਵਾਈ ਨਹੀਂ ਕਰ ਸਕਦੇ, ਅਸੀਂ ਇਸ SIT ਦੇ ਮੈਂਬਰ ਨਹੀਂ ਬਣ ਸਕਦੇ। ਮਤਲਬ ਤੁਸੀਂ ਇਸ ਮਸਲੇ 'ਚ ਜਿਹੜੀ ਇੰਟਰੋਗੇਸ਼ਨ ਜਾਂ ਜਿਹਨੂੰ ਪੁੱਛ ਪੜਤਾਲ ਉਹ ਕਿਉਂ ਨਹੀਂ ਹੋਈ ਹੈਗੀ ਆ? lawrence bishnoi ਦੀ ਜੇ ਇੰਟਰਵਿਊ ਹੋਈ ਆ ਤੇ ਉਹ ਕਿਉਂ ਨਹੀਂ ਹੋਈ? ਹਾਲਾਂਕਿ ਉਹਦੇ 'ਚ ਅਗਰ ਚੈਨਲ ਦੀ ਅਗਰ ਗੱਲ ਕੀਤੀ ਜਾਵੇ, ਚੈਨਲ ਦੀ ਜਾਂ ਚੈਨਲ ਨੂੰ ਦੇ ਵਿੱਚ ਪਾਰਟੀ ਬਣਿਆ ਕਿ ਨਹੀਂ ਬਣਿਆ ਹੈਗਾ, ਪਰ ਹਰ ਇੱਕ ਰਿਪੋਰਟਰ ਹੋਊਗਾ ਕਿ ਮੈਂ ਇਹ ਇੰਟਰਵਿਊ ਕਰਾਣਾ। ਹੁਣ ਉਹਦਾ ਰਿਪੋਰਟਰ ਦਾ ਜਾਂ ਚੈਨਲ ਦਾ ਤੇ ਨਹੀਂ ਕਸੂਰ ਹੈ, ਤੇ ਤੁਹਾਡਾ ਸਿਸਟਮ ਦੀ ਕਸੂਰ ਹੈ ਨਾ, ਤੁਹਾਡਾ ਸਿਸਟਮ ਫੇਲ ਹੈ। ਤੁਸੀਂ ਪੂਰੀਆਂ ਜੇਲ੍ਹਾਂ ਦੇ ਵਿੱਚ ਜੈਮਰ ਕਿਉਂ ਨਹੀਂ ਲਾਏ? ਜੇ ਜੈਮਰ ਲੱਗੇ ਨੇ, ਅੱਜ ਕੱਲ੍ਹ ਤੇ ਨੈਟਵਰਕ 5G ਆ ਗਿਆ, 4G ਆ ਗਿਆ, ਤੇ ਕੀ ਤੁਹਾਡੇ ਕੋਲ 4G ਵਾਲੇ 5G ਵਾਲੇ ਜੈਮਰ ਹੈ ਕਿ ਨਹੀਂ ਹੈ? ਉਸ ਰੇਂਜ ਦੇ ਹੈ ਕਿ ਨਹੀਂ? ਤੇ ਜੇਲ੍ਹਾਂ ਦੇ ਵਿੱਚ ਰੋਜ਼ ਤੁਸੀਂ ਛਾਪੇ ਮਾਰਦੇ ਹੋ, ਫੋਨ ਫੜਦੇ ਹੋ, ਉਹ ਕਿਵੇਂ ਆ ਰਹੇ, ਕਿਵੇਂ ਜਾ ਰਹੇ ਨੇ? ਬਹੁਤ ਸਾਰੀਆਂ ਜੇਲ੍ਹਾਂ 'ਚ ਪੈਰਾਮਿਲਟਰੀ ਫੋਰਸ ਲਾ ਦਿੱਤੀ ਸੀ। ਪਿੱਛੇ ਜਿਹੇ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਹੋਈ, ਜਦੋਂ ਹਰਜੋਤ ਸਿੰਘ ਬੈਂਸ ਸਾਹਿਬ ਕੋਲ ਜੇਲ੍ਹ ਮੰਤਰੀ ਦੀ ਜ਼ਿੰਮੇਵਾਰੀ, ਉਹ ਬੜਾ ਡਰਾਮਾ ਕਰਕੇ ਦੱਸ ਰਹੀ, ਖੋਲ੍ਹ ਕੇ ਪੂਰਾ ਪੈਕਟ ਦੇਖਿਆ ਸੀ ਖੋਲ੍ਹ ਕੇ, ਦੇਖੋ ਜੀ ਵਿੱਚੋਂ ਮੋਬਾਈਲ ਨਿਕਲਿਆ।
ਜੀ
ਮਤਲਬ ਕੋਈ ਵੀ ਸਰਕਾਰ, ਤੁਹਾਡਾ ਪ੍ਰੋਪਰ ਨੈਟਵਰਕ ਨਹੀਂ ਹੈ। ਕਿਵੇਂ ਜੇਲ੍ਹਾਂ ਦੇ ਵਿੱਚ ਮੋਬਾਈਲ ਜਾਂਦੇ ਨੇ, ਕਿਵੇਂ ਉੱਥੇ ਨਸ਼ਾ ਵਿਕਦਾ ਨੇ, ਕਿਵੇਂ ਉੱਥੇ ਐਕਸਟੋਰਸ਼ਨ ਮਨੀ ਕਾਲਜ ਵਾਸਤੇ, ਰੰਗਦਾਰੀਆਂ ਵਾਸਤੇ ਪੈਸੇ ਮੰਗੇ, ਕਿਵੇਂ ਅੰਦਰਲਾ ਸਟਾਫ ਮਿਲਿਆ ਹੁੰਦਾ, ਕਿਵੇਂ ਬਾਹਰਲਾ ਸਟਾਫ ਮਿਲਿਆ। ਆਹ ਤੇ ਪਟਿਆਲਾ ਦੇ ਜੇਲ੍ਹ ਦੇ ਵਿੱਚ ਕਹਿੰਦੇ ਉਹ ਦਵਾਈਆਂ ਲਿਖ ਕੇ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਦਿੱਤੀਆਂ ਨਹੀਂ ਜਾ ਸਕਦੀਆਂ ਹੈਗੀਆਂ, ਔਰ ਉੱਥੇ ਉਹ ਡਾਕਟਰ ਲਾਏ ਜਾ ਰਹੇ ਨੇ ਸਿਫਾਰਸ਼ੀ, ਜਿਨ੍ਹਾਂ ਦੇ ਹਲੇ ਤੱਕ ਪ੍ਰੋਬੇਸ਼ਨਰੀ ਪੀਰੀਅਡ ਨਹੀਂ ਪੂਰਾ ਹੋਇਆ। ਇਹ ਸਾਰੀ ਮਾਇਆ ਦੀ ਖੇਡ ਆ। ਜਾਂ ਜਿਹੜੇ ਜੇਲ੍ਹ ਸੁਪਰਡੈਂਟ ਨੇ ਉਹ ਡਰਦੇ ਨੇ, ਕਿਉਂਕਿ ਜਿਹੜੇ ਜੇਲ੍ਹਾਂ ਦੇ ਵਿੱਚ ਗੈਂਗਸਟਰ ਰਹੇ ਨੇ ਉਹ ਸਾਰਿਆਂ ਬਾਰੇ ਜਾਣਕਾਰੀ ਰੱਖਦੇ ਨੇ, ਹੋ ਸਕਦਾ ਕਿ ਉਹਨਾਂ ਨੂੰ ਧਮਕੀਆਂ ਵੀ ਆਉਣ। ਇਸ ਕਰਕੇ ਜਾਂ ਤੇ ਫਿਰ ਉਹ ਜਿਹੜੇ ਹਰਮਨਵੀਰ ਸਿੰਘ ਗਿੱਲ ਵਰਗੇ ਧਾਕੜ ਚਾਹੀਦੇ ਹੈਗੇ ਨੇ ਆਪਣੇ ਐਸਐਸਪੀ, ਜਿਹੜੇ ਉਹਨਾਂ ਨੇ ਕਹਿ ਤਾ, ਅਰਸ਼ਦੀਪ ਡੱਲਾ ਨੂੰ ਕਹਿ ਦਿੱਤਾ ਹੈਗਾ
ਵੀ ਤੁਹਾਡੇ ਪਰਿਵਾਰ ਨਾਲ ਕੀ ਕੁਛ ਹੋ ਰਿਹਾ,
ਤੁਹਾਡੇ ਪਰਿਵਾਰ ਨਾਲ, ਕਿਉਂਕਿ ਲੱਖ ਲਾਹਨਤ ਇਹੋ ਜਿਹੇ ਉਹਨਾਂ ਨੇ। ਜਾਂ ਫਿਰ ਇੱਦਾਂ ਦੇ ਸਾਨੂੰ ਪੰਜਾਬ 'ਚ ਧਾਕੜ ਐਸਐਸਪੀ ਚਾਹੀਦੇ ਹੈਗੇ ਨੇ ਜਿਹੜੇ ਪਰਵਾਹ ਨਹੀਂ ਕਰਦੇ, ਜਾਂ ਫਿਰ ਜਿਹੜੇ ਕਮਜ਼ੋਰ ਦਿਲ ਐਸਐਸਪੀ ਹੈਗੇ ਨੇ ਉਹਨਾਂ ਨੂੰ ਘਰ ਬਹਿ ਜਾਣਾ, ਉਹਨਾਂ ਨੂੰ ਵੀਆਰਐਸ ਲੈ ਲੈਣੀ ਚਾਹੀਦੀ, ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ। ਘੱਟੋ ਘੱਟ ਆਪਣਾ ਜਿਗਰਾ ਤੇ ਦਿਖਾਓ ਨਾ, ਹਿੰਮਤ ਤੇ ਦਿਖਾਓ ਨਾ। ਹਰਮਨਵੀਰ ਗਿੱਲ ਹੋਣਾਂ ਨੂੰ ਵੀ ਤੇ ਉਹਨਾਂ ਨੇ ਕਿਹਾ ਹੀ ਆ, ਜਿਹੜੇ ਕਿਸੇ ਹੁਣ ਤੱਕ ਕਿਸੇ ਵੀ ਪੁਲਿਸ ਵਾਲੇ ਨੇ ਗੈਂਗਸਟਰ ਨੂੰ ਧਮਕੀ ਨਹੀਂ ਦਿੱਤੀ ਹੈਗੀ, ਪਰ ਉਹਨੇ ਕਿਹਾ, ਚੈਲੰਜ ਕੀਤਾ ਕਰਕੇ।
ਜੀ,
ਤੇ ਇਸ ਕਰਕੇ ਜਦ ਤੁਸੀਂ ਖੁਦ ਇੱਕ ਬਰੇਵ ਬਣ ਕੇ ਕੰਮ ਕਰੋਗੇ, ਤੁਹਾਡੇ ਨਾਲ ਸਮਾਜ ਜੁੜੂਗਾ। ਤੇ ਜੇ ਤੁਸੀਂ ਆਪ ਹੀ ਡਰਪੋਕ ਬਣ ਜਾਓਗੇ ਤੇ ਗੋਲਮੋਲ ਸਰਕਾਰ ਦੇ ਕਹਿਣ ਤੇ ਗੱਲਾਂ ਕਰੋਗੇ ਉਸ ਮਸਲੇ ਤੇ, ਫਿਰ ਆਖਰ ਹੋਈ ਕਿਤੇ ਇੰਟਰਵਿਊ। ਇਹ ਤਾਂ ਹੈ ਨਹੀਂ ਹੈ ਕਿ ਇੰਨੀ ਭਾਰੀ ਸਿਕਿਉਰਿਟੀ ਵੀ ਉਹ ਚੈਨਲ ਦੇ ਸਟੂਡੀਓ ਦੇ ਵਿੱਚ ਆ ਗਿਆ ਹੋਵੇ, ਕਿਤੇ ਨਾ ਕਿਤੇ ਤਾਂ ਇੰਟਰਵਿਊ ਆ। ਤੇ ਸਾਡੇ ਕੋਲ ਕਿੰਨੀਆਂ ਤਰ੍ਹਾਂ ਦੀਆਂ ਏਜੰਸੀਆਂ ਹੈ ਨੇ, ਤੇ ਕਿਸੇ ਏਜੰਸੀ ਨੂੰ ਨਹੀਂ ਪਤਾ ਲੱਗਾ ਹੋਊਗਾ, ਕਿਵੇਂ ਨੈਟਵਰਕ ਪਤਾ ਨਹੀਂ ਲੱਗਾ ਹੋਊਗਾ।
ਪਰ ਅਜੇ ਵੀ ਏਡੀਜੀਪੀ ਜੇਲ੍ਹਾਂ ਵਾਲਿਆਂ ਨੂੰ ਛੁਟਕਾਰਾ ਮਿਲਿਆ ਨਹੀਂ ਹਾਈ ਕੋਰਟ ਤੋਂ। ਅਗਲੀ ਸੁਣਵਾਈ ਵੇਲੇ ਕਹਿੰਦੇ ਫਿਰ ਇਹ ਪਤਾ ਕਰਕੇ ਦਿਓ ਫਿਰ ਹੋਈ ਕਿੱਥੇ ਤੇ ਕਦੋਂ ਹੋਈ ਇੰਟਰਵਿਊ, ਜੇ ਇੱਥੇ ਨਹੀਂ ਹੋਈ ਤਾਂ।
ਨਹੀਂ, ਫਿਰ ਮੈਨੂੰ ਇਹ ਲੱਗਦਾ ਕਿ ਜੇ ਪੰਜਾਬ ਪੁਲਿਸ ਦੀ ਜਾਂ ਜੇਲ੍ਹ ਡਿਪਾਰਟਮੈਂਟ ਦੀ ਲਈ ਇਹੋ ਹੀ ਨੀਤੀ, ਤਾਂ ਹੋ ਸਕਦਾ ਕਿ ਫਿਰ ਹਾਈ ਕੋਰਟ ਸੀਬੀਆਈ ਨੂੰ ਜਾਂਚ ਸੌਂਪ ਦੇ।
ਇਹ ਵੀ ਹੋ ਸਕਦਾ ਵੀ ਜਦ ਤੁਸੀਂ ਆਪਣੇ ਅੱਜ ਦੀ ਤਰੀਕ ਨਾਲ ਪੰਜਾਬ ਪੁਲਿਸ ਨੇ, ਜੇਲ੍ਹ ਪੁਲਿਸ ਨੇ, ਪੰਜਾਬ ਸਰਕਾਰ ਨੇ lawrence bishnoi ਦੇ ਮਸਲੇ ਦੇ ਵਿੱਚ ਹੱਥ ਖੜੇ ਕਰ ਦਿੱਤੇ। ਮੈਨੂੰ ਲੱਗਦਾ ਕਿ ਜਿਵੇਂ ਕੋਰਟ ਦਾ ਰੁੱਖ ਆ, ਜਿਵੇਂ ਫਟਕਾਰ ਲੱਗ ਰਹੀ ਹੈਗੀ ਆ, ਤੇ ਮੈਨੂੰ ਇਹ ਹੋ ਸਕਦਾ ਕਿ ਅਗਲੀ ਹੀਅਰਿੰਗ ਤੇ ਉਹ ਫਿਰ ਹਾਰ ਕੇ ਸੀਬੀਆਈ ਨੂੰ ਕੇਸ ਦੇ ਦੇਣ। ਜਿੱਦਣ ਸੀਬੀਆਈ ਨੂੰ ਕੇਸ ਦੇ ਦਿੱਤਾ ਹੈਗਾ, ਫਿਰ ਪੰਜਾਬ ਸਰਕਾਰ ਦੀ ਸਟੇਟਮੈਂਟ ਆ ਜਾਊਗੀ ਕਿ ਜੀ ਸਾਡੇ ਨਾਲ ਇੱਕ ਹੋਰ ਧੱਕਾ ਹੋ ਗਿਆ, ਨਹੀਂ ਸਾਨੂੰ ਕੰਮ ਨਹੀਂ, ਇਹ ਸੀਬੀਆਈ ਹੈ, ਸੈਂਟਰ ਦੀ ਏਜੰਸੀ ਆ, ਬੀਜੇਪੀ, ਉਹ ਕੁਝ ਵੀ ਕਰ ਸਕਦੀ ਆ।
ਸਾਨੂੰ ਕੰਮ ਨਹੀਂ ਕਰਨ ਦਿੰਦੇ।
ਵੀ ਫਿਰ ਤੁਸੀਂ ਆਪ ਕਾਰਵਾਈ ਕਰ ਦਿਓ ਨਾ। ਤੇ ਮੈਨੂੰ ਲੱਗਦਾ ਕਿ ਮਸਲਾ ਸੀਬੀਆਈ ਕੋਲ ਜਾਊਗਾ, ਕਿਉਂਕਿ ਬਲਕੌਰ ਸਿੰਘ ਸਿੱਧੂ ਸਾਹਿਬ ਵੀ ਕਹਿ ਚੁੱਕੇ ਨੇ ਕਿ ਹੁਣ ਮੈਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ, ਨਹੀਂ ਹੋਣੀ ਜਾਂਚ, ਤੇ ਮੈਨੂੰ ਸੀਬੀਆਈ ਦੀ ਜਾਂਚ ਸੌਂਪੀ ਜਾਵੇ। ਉਹ ਤਾਂ ਪਹਿਲੇ ਦਿਨ ਹੀ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਸਰਕਾਰਾਂ ਦੇ ਕੰਮ ਨਹੀਂ ਸੀ। ਜਦੋਂ ਸਿਕਿਉਰਿਟੀ ਦੇ ਮਸਲੇ 'ਤੇ ਲੀਕ ਹੋ ਜਾਣ ਖਬਰਾਂ, ਤੇ ਉਹ ਫਿਰ ਪਤਾ ਲੱਗ ਜਾਂਦਾ ਸਰਕਾਰਾਂ ਦੀ ਮਨਸ਼ਾ ਤੇ ਸਵਾਲ ਖੜੇ ਹੁੰਦੇ ਨੇ। ਹੁਣ ਦੇਖੋ ਨਾ, ਲਗਭਗ 1.5 ਸਾਲ ਹੋਣ ਵਾਲਾ ਤੇ ਉਹ ਹਲੇ ਤੱਕ ਇਨਸਾਫ ਨਹੀਂ। ਤੇ ਹੁਣ ਜਿਹੜੇ ਜੱਗੂ ਭਗਵਾਨਪੁਰੀਆ ਦੇ ਜਿਹਨੇ ਕਿਹਾ ਕਿ ਸਾਡਾ ਹੱਥ ਨਹੀਂ ਆ, ਜਦ ਚਾਰ ਚਾਰਜ ਸ਼ੀਟ ਚਲਾਨ ਪੇਸ਼ ਕਰ ਦਿੱਤੇ ਗਏ ਨੇਗੇ ਹੈਂ, ਤੇ ਉਹ ਕਹਿੰਦਾ ਕਿ ਇਹਨਾਂ ਰੇਟ ਵੀ ਆਪਣੇ ਵਧਾ ਲਏ ਨੇ। ਉਹਦੇ ਜਿਹੜਾ ਸਿੱਧੂ ਮੂਸੇਵਾਲਾ ਇੱਕ ਸਾਲ ਦੇ ਵਿੱਚ 24 ਕਰੋੜ ਰੁਪਈਆ ਭਾਰਤ ਸਰਕਾਰ ਨੂੰ ਇਨਕਮ ਟੈਕਸ ਦਿੱਤਾ। ਕਪਿਲ ਸ਼ਰਮਾ ਜਿਹੜੇ ਇਸ ਟਾਈਮ ਬਿਹਤਰੀਨ ਬਾਲੀਵੁੱਡ ਦੇ ਅਦਾਕਾਰ ਬਣੇ, ਉਹ 15 ਕਰੋੜ ਦਿੰਦੇ ਨੇ, ਜਿਹੜੇ ਪਿਛਲੇ 10 ਸਾਲ ਇੰਡਸਟਰੀ ਤੋਂ। ਤੇ ਸਿੱਧੂ ਮੂਸੇਵਾਲੇ ਤੇ 10 ਸਾਲ ਵੀ ਨਹੀਂ ਸੀ ਹੋਏ, ਉਹ 24 ਕਰੋੜ ਰੁਪਏ ਦਾ ਉਹਨਾਂ ਨੇ ਇਨਕਮ ਟੈਕਸ ਦਿੱਤਾ ਹੈਗਾ। ਤੇ ਉਹਨੂੰ ਮਾਰ ਕੇ ਮੈਸੇਜ ਕੀ ਆ, ਜਿੰਨੇ ਪੰਜਾਬ ਦੇ ਬਿਜ਼ਨਸਮੈਨ ਆ, ਜਿਹੜੇ ਅਰਬਾਂ ਪਤੀ ਆ, ਜਿਨ੍ਹਾਂ ਕੋਲ ਪਤਾ ਨਹੀਂ ਹੈਗਾ ਕਿ ਸਾਡੇ ਕੋਲ ਕਿੰਨਾ ਪੈਸਾ ਹੈਗਾ, ਤੇ ਉਹ ਜੋ ਕਿ ਇਦਾਂ ਦੇ ਕਿਸੇ ਗੈਂਗਸਟਰ ਦੀ ਕਾਲ ਚਲੇ ਜਾਂਦੀ, ਉਹ ਤੇ ਹੱਸ ਕੇ ਦਿੰਦੇ ਹੋਣਗੇ ਪੈਸੇ। ਤੇ ਇਸ ਕਰਕੇ ਇਹ ਲੱਗਦਾ ਕਿ ਸਰਕਾਰ ਜਾਂ ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਪੁਲਿਸ, ਇਹਨਾਂ ਦੇ ਲਗਭਗ ਹੱਥ ਖੜੇ ਕਰ ਹੀ ਦਿੱਤੇ। ਜਿਹੜੀ ਪੁਲਿਸ ਦੇ ਥਾਣੇਦਾਰ ਤੇ ਐਸਐਸਪੀ ਗੈਂਗਸਟਰਾਂ ਦੇ ਅਰੇਂਜਮੈਂਟ ਕਰਵਾਉਂਦੇ ਹੋਣ, ਮੀਟਿੰਗਾਂ ਕਰਵਾਉਂਦੇ ਹੋਣ, ਉਹਨਾਂ ਨੂੰ ਵਧੀਆ ਵਧੀਆ ਤੋਹਫੇ ਦਿੰਦੇ ਹੋਣ ਪ੍ਰਿਤਪਾਲ ਸਿੰਘ ਵਰਗੇ, ਤੇ ਉਸ ਪੁਲਿਸ ਤੋਂ ਤੁਸੀਂ ਆਸ ਕੀ ਰੱਖ ਸਕਦੇ ਹੋ?
ਜੀ, ਇੱਕ ਪੰਜਾਬ ਦਾ ਤੀਜਾ ਮਸਲਾ ਹੈ ਪੈਨਸ਼ਨ ਨਾਲ ਜੁੜਿਆ। ਪੈਨਸ਼ਨ ਕਹਿੰਦੇ ਰੁਕੀ ਪਈ ਹੈ, ਉਹਦੇ ਤੇ ਵੀ ਬ੍ਰੇਕ ਲੱਗ ਗਈ। ਬਜ਼ੁਰਗ ਵੀ ਉਡੀਕ ਰਹੇ ਆ, ਵਿਧਵਾਵਾਂ ਵੀ ਉਡੀਕ ਰਹੀਆਂ ਤੇ ਅਪਾਹਜ ਵੀ ਉਡੀਕ ਰਹੇ ਕਿ ਸਾਡੀ ਪੈਨਸ਼ਨ ਕਿੱਥੇ ਹੈ। ਉਹ ਵੀ ਸਰਕਾਰ ਦੇਣ ਵਿੱਚ ਕਾਮਯਾਬ ਨਹੀਂ ਹੋ ਸਕੀ ਇਸ ਮਹੀਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਰਹੇ ਨੇ, ਲੇਕਿਨ ਲੋਕਾਂ ਦੀ ਖੱਜਲ ਖੁਆਰੀ ਤੇ ਨਹੀਂ ਰੁਕੀ ਹੈਗੀ। ਕਿ ਜਿਹੜੇ ਜਿਨ੍ਹਾਂ ਨੇ ਦਫ਼ਤਰ ਚਲਾਉਣੇ ਨੇ, ਜਿਹੜੇ ਕਲਰਕ ਨੇ, ਜਿਹੜੇ ਮਿਨਿਸਟਰੀਅਲ ਸਟਾਫ ਹੁੰਦਾ ਨੇ, ਚਾਹੇ ਉਹ ਡੀਸੀ ਵਾਲੇ, ਚਾਹੇ ਉਹ ਮੁੱਖ ਸਕੱਤਰ ਦੇ ਦਫ਼ਤਰ 'ਚ ਬੈਠਦੇ, ਕਿ ਉਹਨਾਂ ਦੀ ਲੋਕਾਂ ਦੀ ਸਾਨੂੰ ਖੱਜਲ ਖੁਆਰੀ ਦਾ ਪਤਾ। ਜਿਹੜੇ ਮੁਲਾਜ਼ਮ ਆ ਉਹ ਹੜਤਾਲਾਂ ਤੇ ਜਾ ਰਹੇ ਨੇ, ਉਹ ਸਰਕਾਰ ਨੇ ਉਹਨਾਂ ਦਾ ਦੁੱਖ ਜਾਂ ਦਰਦ ਸੁਣਿਆ ਹੈਗਾ? ਪਿਛਲੇ 1.5 ਮਹੀਨੇ ਤੋਂ ਡੀਸੀ ਆਫਿਸ, ਖਜ਼ਾਨਾ ਅਫਸਰ, ਤਹਿਸੀਲ ਦੇ ਕਲਰਕ ਕਲੂਰਕ ਸਾਰੇ ਛੁੱਟੀਆਂ ਤੇ ਨੇ, ਕਲਮ ਛੋੜ ਹੜਤਾਲ ਆ। ਪੰਜਾਬ ਦੇ ਕਿਸੇ ਮੰਤਰੀ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਹੈਗੀ?
ਆਪਾਂ ਠੀਕ ਹੈ ਸਰਕਾਰੀ ਸਕੂਲਾਂ 'ਚ ਜਾ ਰਹੇ, ਆਪਾਂ ਤਹਿਸੀਲਾਂ ਦੇ ਵਿੱਚ ਜਾ ਰਹੇ ਆ, ਪਰ ਜਿਹੜੇ ਉਹ ਕੰਮ ਛੱਡ ਕੇ ਬੈਠੇ ਨੇ। ਹੁਣ ਸ਼ਾਇਦ ਅੱਜ ਸਰਕਾਰ ਜਾਗ ਪਵੇ, ਕਿਉਂਕਿ 22 ਲੱਖ ਤੋਂ ਜ਼ਿਆਦਾ ਜਿਹੜੇ ਸਾਡੇ ਬੁਢਾਪਾ ਪੈਨਸ਼ਨ ਨੇ, ਸਾਡੀਆਂ ਵਿਧਵਾਵਾਂ ਜਾਂ ਯਤੀਮ ਬੱਚਿਆਂ ਦੇ ਜਿਹੜੇ ਪੈਨਸ਼ਨ ਜਾ ਰਹੀ ਆ 1500 ਰੁਪਈਆ ਮਹੀਨਾ। ਹਾਲਾਂਕਿ ਇਹਨਾਂ ਨੇ ਵਾਅਦਾ ਕੀਤਾ, ਉਹ 1500 ਰੁਪਈਆ ਵੀ ਕਾਂਗਰਸ ਪਾਰਟੀ ਕਰ ਗਈ ਸੀ। ਉਹ 22 ਲੱਖ ਜਿਹੜੇ ਲੋਕ ਨੇ ਬੁਢਾਪਾ ਪੈਨਸ਼ਨ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲੀ, ਡੇਢ ਮਹੀਨਾ ਹੋ ਚੁੱਕਿਆ। ਕਿਉਂ ਨਹੀਂ ਮਿਲੀ? ਕਿ ਜਿਨ੍ਹਾਂ ਨੇ ਬਿੱਲ ਬਣਾਉਣੇ ਨੇ, ਜਿਨ੍ਹਾਂ ਨੇ ਖਜ਼ਾਨੇ 'ਚ ਜਮ੍ਹਾਂ ਕਰਾਉਣੇ, ਖਜ਼ਾਨੇ ਵਾਲੇ ਵੀ ਛੁੱਟੀ ਤੇ ਨੇ, ਤੇ ਉਹ ਲੋਕ ਖੱਜਲ ਖਵਾਰ ਹੋਣੇ, ਕਿਉਂਕਿ ਕਈਆਂ ਵਾਸਤੇ 1500 ਰੁਪਈਆ ਵੀ ਬਹੁਤ ਜ਼ਿਆਦਾ ਹੁੰਦਾ, ਬਹੁਤ ਉਹਨਾਂ ਦੇ ਜ਼ਿੰਦਗੀ ਦੇ ਵਿੱਚ 1500 ਰੁਪਈਆ ਮਾਇਨੇ ਰੱਖਦੇ, ਖਾਸ ਕਰਕੇ ਬਜ਼ੁਰਗਾਂ ਦੇ। ਤੇ ਅਸੀਂ ਉਹਨਾਂ ਦੀ ਵੀ ਪਰਵਾਹ ਨਹੀਂ ਕਰ ਰਹੇ ਹੈਗੇ, ਅਸੀਂ ਉਹਨਾਂ ਦੀਆਂ ਚਿੰਤਾ ਵੱਲ ਵੀ ਨਹੀਂ ਦੇਖ ਰਹੇ ਹੈਗੇ। ਹੁਣ ਸ਼ਾਇਦ ਅੱਜ ਸ਼ਾਇਦ ਸਰਕਾਰ ਨੂੰ ਥੋੜ੍ਹੀ ਬਹੁਤੀ ਸ਼ਰਮ ਆ ਜੇ, ਕੋਈ ਮੀਟਿੰਗ ਕਰ ਲੈਣ। ਪੰਜਾਬ ਦੇ ਵਿੱਚ ਕੀ ਜਿਹੜੀਆਂ ਇਹ ਬਣਾਈ ਇੱਕ ਸਬ ਕਮੇਟੀ ਦੇ ਜੇ ਤੇ ਲੱਗਦਾ ਹਰਪਾਲ ਸਿੰਘ ਚੀਮਾ ਸਾਹਿਬ, ਅਮਨ ਅਰੋੜਾ ਤੇ ਇੱਕ ਕੁਲਦੀਪ ਸਿੰਘ ਧਾਲੀਵਾਲ, ਕੀ ਜਿਹੜੇ ਮਿਨਿਸਟਰੀਅਲ ਸਟਾਫ ਸਰ ਵਾਲੇ ਨੇ ਉਹਨਾਂ ਦੇ ਨਾਲ ਇਹਨਾਂ ਦੀ ਮੀਟਿੰਗ ਹੋਈ ਹੈ? ਜੇ ਹੋਈ ਹੈ ਤੇ ਫਿਰ ਨੇਪਰੇ ਕਿਉਂ ਨਹੀਂ ਚੜ੍ਹਦੀ, ਕਿਉਂ ਨਹੀਂ ਨਿਬੇੜਾ ਹੁੰਦਾ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਵਾਂ ਨੇ ਕਿਉਂ ਨਹੀਂ ਦੂਰ ਹੁੰਦੀਆਂ? ਇਹਦਾ ਮਤਲਬ ਹੈ ਕਿ ਇਹ ਜਿਹੜਾ ਖਾਨਾ ਪੂਰਤੀ ਦੇ ਨਾਲ ਸਰਕਾਰ ਨਹੀਂ ਚੱਲ ਸਕਦੀ ਹੈਗੀ। ਇਹਦੇ 22 ਲੱਖ ਆ, ਉਹ ਇਹ ਵਧਦੀ ਜਾਊਗੀ, ਫਿਰ ਹੋਰ ਸਟਾਫ ਛੁੱਟੀ ਤੇ ਜਾਊਗਾ, ਤੇ ਇਹਦਾ ਮਤਲਬ ਸਰਕਾਰ ਦਾ ਧਿਆਨ ਨਹੀਂ ਆ। ਸਰਕਾਰ ਸਿਰਫ ਤੇ ਸਿਰਫ ਜੇ ਆਪਾਂ ਕਹਾਂਗੇ ਕਿ ਛਾਪੇ ਮਾਰ ਕੇ ਜਾਂ ਮੀਟਿੰਗਾਂ ਕਰਕੇ ਜਾਂ ਫੋਟੋਆਂ ਖਿਚਾ ਕੇ ਗੱਲ ਨਹੀਂ ਬਣਨੀ। ਹੁਣ ਹਰ ਵਾਰ ਇੱਕ ਪੇਰੈਂਟ ਟੀਚਿੰਗ ਮੀਟਿੰਗ ਹੁੰਦੀ, ਜੇ ਤੁਸੀਂ ਹਰ ਚੀਜ਼ ਨੂੰ ਇਵੈਂਟ ਮੈਨੇਜਮੈਂਟ ਬਣਾ ਲਓਗੇ, ਉਹਦੇ ਨਾਲ ਲੋਕਾਂ ਦਾ ਨਹੀਂ ਹੈ। ਲੋਕ ਪਹਿਲਾਂ ਵੀ ਜਾਂਦੇ ਪੇਰੈਂਟਸ ਮੀਟਿੰਗ, ਟੀਚਰ ਜਾਂਦੇ ਹੈਗੇ ਨੇ, ਬੁਲਾਉਂਦੇ। ਬਹੁਤ ਸਾਰੇ ਪ੍ਰਾਇਮਰੀ ਸਕੂਲਾਂ ਦੇ ਟੀਚਰਾਂ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਤੇ ਜਿਨ੍ਹਾਂ ਨੂੰ ਰਾਸ਼ਟਰਪਤੀ ਅਵਾਰਡ ਮਿਲੇ ਨੇ, ਸਟੇਟ ਪੱਧਰ ਅਵਾਰਡ ਮਿਲੇ, aam aadmi party ਦੀ ਸਰਕਾਰ ਤੋਂ ਬਣਨ ਤੋਂ ਪਹਿਲਾਂ ਬਣੇ। ਚਾਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਮਨੈਲਾ ਸਕੂਲ ਹੈ, ਜਗਤਾਰ ਸਿੰਘ ਮਨੈਲਾ, ਇੱਕ ਤਰਨਤਾਰਨ ਦੇ ਵਿੱਚ ਸਕੂਲ ਬੜਾ ਵਧੀਆ ਬਣਾਇਆ ਪ੍ਰਾਇਮਰੀ ਸਕੂਲ ਦੇ ਟੀਚਰ, ਇੱਕ ਤੁਹਾਡੇ ਫਾਜ਼ਿਲਕਾ ਦੇ ਲਵਜੀਤ ਹੋਣੀ ਨੇ, ਜਿਨ੍ਹਾਂ ਨੇ ਬੜੇ ਖੂਬਸੂਰਤ ਕੰਮ ਕੀਤੇ ਹੈਗੇ ਨੇ। ਉਹ ਕਰਕੇ ਉਹ ਟੀਚਰ ਵਧੀਆ, ਉਹਨਾਂ ਦੇ ਜਾ ਕੇ ਅੱਜ ਨਹੀਂ ਕਿ 20 ਮਹੀਨੇ ਦੀ ਤੁਹਾਡੀ ਸਰਕਾਰ ਹੈ, ਉਹਨਾਂ ਨੇ ਅਕਾਲੀਆਂ ਵੇਲੇ ਵੀ ਖੂਬ ਵਧੀਆ ਕੰਮ ਕੀਤਾ, ਕਾਂਗਰਸ ਵੇਲੇ ਕੀਤਾ, ਉਹਨਾਂ 'ਚ ਇੱਕ ਜਜ਼ਬਾ ਜੋਸ਼ ਆ। ਤੁਹਾਡੀ ਸਰਕਾਰ ਦੇ ਆਉਣ ਦੇ ਨਾਲ ਤੁਸੀਂ ਤਾਂ ਸਿਰਫ ਇਵੈਂਟ ਮੈਨੇਜਮੈਂਟ ਕਰ ਰਹੇ ਹੋ, ਪੇਰੈਂਟਸ ਟੀਚਿੰਗ ਮੀਟਿੰਗ ਹੋਈ ਤੇ ਬੱਲੇ ਬੱਲੇ ਹੋ ਜਾਏਗੀ, ਇਹਦੇ ਨਾਲ ਨਹੀਂ ਕੁਛ ਹੋਣਾ। ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ। ਇਹਦੇ ਇੱਕ ਇਵੈਂਟ ਮੈਨੇਜਮੈਂਟ ਜਿਵੇਂ ਬੀਜੇਪੀ ਕਰਦੀ ਹੈਗੀ, ਹਰ ਚੀਜ਼ ਨੂੰ ਇਵੈਂਟ ਮੈਨੇਜਮੈਂਟ ਬਣਾ ਰਹੀ ਹੈ, ਇਹ ਵੀ ਇਵੈਂਟ ਮੈਨੇਜਮੈਂਟ ਬਣਾ ਰਹੀ ਹੈ। ਇਹਦੇ ਨਾਲ ਵੋਟਾਂ ਨਹੀਂ ਪੈਂਦੀਆਂ ਹੈਗੀਆਂ, ਕੁਛ ਕਰਕੇ ਦਿਖਾਉਣਾ ਪਊ। ਪਰ ਘੱਟੋ ਘੱਟ ਬਜ਼ੁਰਗਾਂ ਦੀਆਂ ਤੇ ਅਸੀਸਾਂ ਲੈ ਲਓ, ਘੱਟੋ ਘੱਟ ਉਹਨਾਂ ਦੀਆਂ ਦੁਆਵਾਂ ਤੇ ਲੈ ਲਓ, ਜਿਨ੍ਹਾਂ ਨੇ ਬੜੇ ਚਾਅ ਦੇ ਨਾਲ ਤੁਹਾਨੂੰ ਵੋਟਾਂ ਪਾਈਆਂ। ਉਹ ਡੇਢ ਮਹੀਨੇ ਤੋਂ ਵਿਚਾਰਿਆਂ ਦਾ 15-1500 ਰੁਪਈਆ ਰੋਕ ਕੇ ਬੈਠੇ ਹੋ, ਉਹਦੇ 'ਚ ਜਾਂ ਤੇ ਫਿਰ ਆਰਜੀ ਪ੍ਰਬੰਧ ਕਰੋ, ਖਜ਼ਾਨੇ ਵਾਲਿਆਂ ਦੇ ਨਾਲ ਮੀਟਿੰਗ ਕਰੋ, ਦਫ਼ਤਰਾਂ ਦੇ ਕਲਰਕਾਂ ਦੇ ਨਾਲ ਮੀਟਿੰਗ ਕਰੋ। ਜੇ ਨਹੀਂ ਕਰੋਗੇ ਤੇ ਅੱਜ ਡੇਢ ਮਹੀਨਾ ਹੋ ਗਿਆ, ਕੱਲ੍ਹ ਨੂੰ 2 ਹੋ ਜਾਣਗੇ, ਫਿਰ 3 ਹੋ ਜਾਣਗੇ, ਫਿਰ ਵੋਟਾਂ ਪੈ ਜਾਣਗੀਆਂ, ਫਿਰ ਜਾ ਕੇ ਤੁਸੀਂ ਪੈਰੀਂ ਹੱਥ ਲਾਓਗੇ, ਮੱਥਾ ਟੇਕੋਗੇ, ਫੋਟੋਆਂ ਖਿਚਾਓਗੇ, ਜੱਫੀਆਂ ਪਾਓਗੇ, ਉਹਦੇ ਨਾਲ ਫਿਰ ਗੱਲ ਨਹੀਂ ਬਣਨੀ ਹੈਗੀ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ, ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।